ਦੋ ਵਾਰੀ ਚੋਰੀ ਅੱਗੇ ਹੋਈ ਆ ਤੇ ਤੁਹਾਡਾ ਹੀ ਕੰਮ ਹੋਇਆ ਵਾ। ਕੁੜੀ ਦਾ ਨਾਂ ਨਾ ਲਾਇਆ ਕਰੋ, ਕੁੜੀ ਨਹੀਂ ਹਜੇ ਕੰਮ ਕਰਦੀ ਮੇਰੀ। ਮੇਰੇ ਝੁਮਕੇ ਦੇ ਜਿੱਥੋਂ ਮਰਜ਼ੀ ਦੇ ਕੱਢ ਕੇ, ਤੂੰ ਹੀ ਰੱਖੇ ਨੇ।
ਅਸੀਂ ਕੀ ਗੱਲ ਡਾਕੇ ਮਾਰਦੇ ਰਹੇ ਆ? ਜਦੋਂ ਕੋਈ ਮਾੜੀ ਜੀ ਗੱਲ ਹੁੰਦੀ ਤੁਸੀਂ ਚੋਰੀ ਕੀਤੀ ਆ, ਚਾਹੇ ਹੁਣ ਤੁਸੀਂ ਉਹਨਾਂ ਦਾ ਨਾਂ ਲਾਉਣ ਡੈ ਪਏ ਆ। ਹਾਂ ਕੰਮ ਨਾ ਤੁਹਾਡੇ ਵਾਸਤੇ ਚੰਗੇ ਨਹੀਂ ਆ। ਮੈਨੂੰ ਨਹੀਂ ਪਤਾ ਤੁਹਾਡੇ ਝੁਮਕਿਆਂ ਦਾ ਕਿੱਥੇ ਆ ਤੇ ਕਿੱਥੇ ਨਹੀਂ।
ਜਾਣਾ ਕਿੱਥੇ? ਉੱਥੇ ਜਾ ਜਿੱਥੇ ਸਭ ਕੁਝ ਢੋ ਸੁੱਟਿਆ ਵਾ। ਭਰਾ ਤੇਰਾ ਐਵੇਂ ਨਹੀਂ ਘਰ ਬੈਠਾ, ਮੈਂ ਨਾ ਬੈਠੇ ਨੂੰ ਸਭ ਕੁਝ ਮਿਲੀ ਜਾਣ ਡਿਆ ਵਾ। ਹੋਰ ਕੋਈ ਕਿਉਂ ਨਹੀਂ ਕਿ ਬੈਂਦਾ ਘਰ ਆਪਣੇ? ਉਹਨੂੰ ਜਾਂਦਾ ਜੀ ਇੱਥੋਂ ਸਾਰੀਆਂ ਚੀਜ਼ਾਂ। ਵੇ ਮੇਰੀ ਗੱਲ ਸੁਣ, ਮੇਰੀਆਂ ਟੁੰਬਾਂ ਕਿੱਥੇ ਖੜੀਆਂ ਈ ਓ?
ਹੂੰ।
ਮੇਰੇ ਝੁਮਕੇ ਕਿੱਥੇ ਖੜੇ ਨੇ? ਤੁਸੀਂ ਨਖੱਤਿਆ ਕੁਛ ਰਹਿਣ ਵੀ ਦਿੱਤਾ ਮੇਰਾ? ਸਭ ਕੁਝ ਲੈ ਗਏ ਲੁੱਟ ਪੁੱਟ ਕੇ।
ਕਿਹੜੇ ਝੁਮਕੇ?
ਇਹਨੇ ਤੁਹਾਡੇ ਪੈਸੇ ਕਿੱਥੋਂ ਦੇਣੇ ਆ? ਮੇਰੀ ਗੱਲ ਸੁਣੋ, ਝੋਨਾ ਹੀ ਮੈਨੂੰ ਲੱਗਦਾ ਵੇਚ ਆਇਆ ਏ।
ਦੱਸ ਕੀ ਕਰਾਂ?
ਦੋ ਕਿੱਲੇ ਝੋਨੇ ਮੇਰੇ ਪੈਸੇ ਤੇ ਦੋ।
ਲੈ ਹੁਣ ਇਹਦੇ ਕੋਲ ਜਿਹੜਾ ਗੱਲਾਂ ਕਰਨ ਡਿਆ ਇੰਨੀਆਂ।
ਉਹ ਮੈਂ ਕਿੱਥੋਂ ਲੈਣਾ ਵਾ? ਸੱਠ ਹਜ਼ਾਰ ਝੋਨਾ ਹੁੰਦਾ ਕਿੱਲੇ ਦਾ, ਮੈਨੂੰ ਸੱਠ ਹਜ਼ਾਰ ਰੁਪਏ ਚਾਹੀਦਾ, ਜਿੱਥੋਂ ਮਰਜ਼ੀ ਦਿਓ, ਮੈਂ ਲੋਕਾਂ ਦੇ ਪੈਸੇ ਦੇਣੇ ਆ।
ਇਹਨੇ ਇਕੱਲੇ ਨੇ ਕਿੱਦਾਂ ਵਢਾ ਲਿਆ? ਲਵਲੀ ਨੇ ਤੇ ਹੱਦ ਕਰ ਦਿੱਤੀ ਆ। ਜਿਹੜਾ ਅਸੀਂ ਸਿਰ ਤੇ ਕਰਜ਼ਾ ਚੜਾਇਆ ਵਾ, ਉਹ ਇੰਨਾ ਕਿੱਥੋਂ ਲਾਉਣਾ ਵਾ? ਅਸੀਂ ਤੇ ਸੋਚਿਆ ਸੀ ਕਿ ਚੱਲ ਉਧਰੋਂ ਪੈਸੇ ਆ ਹੀ ਜਾਣੇ ਆ।
ਕਈ ਵਾਰ ਤਾਂ ਮੈਨੂੰ ਲੱਗਦਾ ਵਾ ਵੀ ਹੋਰ ਵੀ ਕਿਸੇ ਦਾ ਕੰਮ ਹੋ ਸਕਦਾ ਵਾ, ਇਹ ਕੋਈ ਪਤਾ ਨਹੀਂ ਹੁੰਦਾ।
ਘਰ ਦੇ ਵਿੱਚ ਤੇ ਤੁਸੀਂ ਤਿੰਨੇ ਰਹਿੰਦੇ ਜੇ ਨਾ, ਜੇ ਦਲਜੀਤ ਹੁਣੀ ਆ ਉਹ ਤੁਹਾਡੇ ਘਰ ਉਦਾਂ ਨਹੀਂ ਆਉਂਦੇ ਤੇ ਤੁਸੀਂ ਨਾਂ ਕਿਹਦਾ ਲਾਉਣ ਡੇ ਜੇ? ਸਿੱਧੋ ਸਿੱਧੀ ਦੱਸ ਨਾ ਵੀ ਕਿਹਨੂੰ ਕਹਿਣ ਡਈ ਆ।
ਹਿੰਦੇ ਮੇਰੀ ਗੱਲ ਸੁਣ ਯਾਰ, ਸਾਡੀ ਪੈਲੀ 'ਚ ਬਰਸਨ ਬੀਜੀ ਜਾਣ ਡਿਆ ਵਾ।
ਬਰਸਣ ਯਾਰ ਬੀਜਣਾ ਹੀ ਆ।
ਬੀਜਣਾ ਵਾ ਤੇ ਆਪਣੀ ਪੈਲੀ 'ਚ ਬੀਜਣਾ ਹੈ ਨਾ।
ਉਹ ਯਾਰ ਤੈਨੂੰ ਪਤਾ ਨਹੀਂ ਆ, ਭਰਾ ਤੇਰੇ ਨੇ ਮੈਨੂੰ ਗਹਿਣੇ ਪਾਤੀ ਆ ਤੇ ਤਾਂ ਹੀ ਮੈਂ ਬਰਸਨ ਬੀਜਣ ਡਿਆ ਵਾਂ।
ਯਾਰ ਗਹਿਣੇ ਕਿਹੜੇ ਵੇਲੇ ਪਾਤੀ ਆ? ਇੱਕ ਮੇਰਾ ਇੱਕ ਕਿੱਲਾ ਇੱਕ ਉਹਦਾ ਵਾ, ਇਦਾਂ ਕਿੱਦਾਂ ਗਹਿਣੇ ਪਾਤੀ ਉਹਨੇ?
ਉਹ ਭਰਾ ਮੇਰੇ ਕੋਲ ਤੇ ਪੈਸੇ ਲੈ ਕੇ ਗਿਆ ਵਾ, ਤੁਹਾਨੂੰ ਪਤਾ ਹੀ ਨਹੀਂ ਆ ਘਰੇ ਵੀ ਉਹ ਮੇਰੇ ਕੋਲ ਪੈਸੇ ਲੈ ਗਿਆ ਵਾ।
ਯਾਰ ਇਹਨੇ ਤੂੰ ਮੈਨੂੰ ਤੇ ਪੁੱਛ ਲੈਂਦਾ, ਪੈਸੇ ਦਿੱਤੇ ਤੂੰ ਇਦਾਂ ਹੀ।
ਯਾਰ ਮੈਨੂੰ ਕੀ ਪਤਾ ਸੀ, ਮੈਂ ਕਿਹਾ ਵੀ ਤੁਹਾਡੇ ਘਰ 'ਚ ਗੱਲ ਹੋਈ ਹੋਊਗੀ ਤੇ ਤਾਂ ਹੀ ਮੇਰੇ ਵੱਲ ਆਇਆ ਵਾ।
ਯਾਰ ਤੈਨੂੰ ਵੀ ਪਤਾ ਸਾਂਝੀ ਪੈਲੀ ਆ, ਦੋਵਾਂ ਭਰਾਵਾਂ ਨਾਲ ਗੱਲ ਕਰਦਾ ਤੂੰ, ਨਾਲੇ ਲਿਖਾਇਆ ਕੁਛ?
ਲਿਖਾਇਆ ਲਿਖਾਉਣਾ ਨਹੀਂ ਸੀ ਯਾਰ, ਅਗਲੇ ਨੇ ਰੁਪਈਆ ਦਸ ਲੱਖ ਖੜਿਆ ਮੇਰੇ ਕੋਲ, ਮੈਂ ਤੇ ਲਿਖਾਉਣਾ ਸੀ ਫਿਰ।
ਯਾਰ ਆਹ ਚੰਗਾ ਕੰਮ ਵਾ, ਹੁਣ ਤੈਨੂੰ ਵੀ ਪਤਾ ਹਿੰਦਿਆ ਕੋਈ ਤੈਨੂੰ ਪਤਾ ਇਦਾਂ ਦੇ ਕੰਮ ਕਰਨ ਡਿਆ ਪਿਆ ਵਾ, ਨਸ਼ਾ ਪੱਤਾ ਵੀ ਕਰਨ ਡਿਆ ਪਿਆ, ਹਰੇਕ ਨੂੰ ਪਤਾ ਲੱਗ ਗਿਆ ਯਾਰ, ਕਿਹਨੂੰ ਨਹੀਂ ਪਤਾ ਹੁਣ। ਤੂੰ ਪੁੱਛ ਹੀ ਲੈਂਦਾ ਘਰੋਂ ਕਿਸੇ ਨੂੰ ਕਿ ਆਹ ਕੰਮ ਕਰਾਂ ਜਾਂ ਨਾ ਕਰਾਂ।
ਮੇਰੀ ਗੱਲ ਸੁਣੋ ਪਹਿਲਾਂ ਯਾਰ, ਮੈਨੂੰ ਨਹੀਂ ਸੀ ਉਦੋਂ ਪਤਾ ਜਦੋਂ ਮੇਰੇ ਕੋਲ ਪੈਸੇ ਲੈ ਕੇ ਗਿਆ ਵਾ, ਮੈਨੂੰ ਕੀ ਪਤਾ ਸੀ ਵੀ ਇਹ ਨਸ਼ਾ ਕਰਦਾ ਵਾ।
ਮੈਂ ਸੋਚਣਾ ਇਹ ਕਣਕ ਬੀਜਣੀ ਆ, ਤੁਸੀਂ ਹੋਲੀ ਚੱਕਰਾਂ 'ਚ ਪਤਾ ਯਾਰ ਤੁਸੀਂ ਤੇ ਮੈਨੂੰ।
ਚੱਕਰਾਂ 'ਚ ਯਾਰ ਮੈਂ ਕੀ ਪਾਉਣਾ ਸੀ, ਹੁਣ ਮੇਰੇ ਕੋਲ ਆਇਆ ਸੀ ਪੈਸੇ ਲੈਣ ਤੇ ਮੈਂ ਕਿਹਾ ਤੁਹਾਡੇ ਘਰ 'ਚ ਗੱਲ ਹੋਈ ਹੋਊਗੀ ਤੇ ਤਾਂ ਹੀ ਅਗਲਾ ਆਇਆ ਤੇ ਮੈਂ ਪੈਸੇ ਦੇ ਦਿੱਤੇ। ਮੈਨੂੰ ਹੁਣ ਕੀ ਪਤਾ ਸੀ ਵੀ ਉਹ ਨਸ਼ਾ ਕਰਦਾ ਪਿਆ ਜਾਂ ਕੀ ਕਰਦਾ ਵਾ, ਮੈਨੂੰ ਤਾਂ ਹੁਣ ਪਤਾ ਲੱਗਾ ਵਾ ਇਹ ਗੱਲਾਂ ਦਾ।
ਹਿੰਦੇ ਤੂੰ ਦੱਸ ਯਾਰ ਆਹ ਕੰਮ ਚੰਗਾ ਵਾ? ਚਲ ਆਪਣੀ ਪਾਉਣੀ ਪਾ ਲੈਂਦਾ, ਮੇਰੇ ਵਾਲਾ ਕਿੱਲਾ ਵੀ ਗਹਿਣੇ ਪਤਾ ਉਹਨੇ।
ਮੇਰੀ ਗੱਲ ਸੁਣ ਯਾਰ, ਮੈਨੂੰ ਆਂਦਾ ਵੀ ਮੈਨੂੰ ਲੋੜ ਆ, ਸਾਡੇ ਘਰੇ ਮਿਸਤਰੀ ਲੱਗੇ ਆ, ਮੇਰੇ ਪੈਸੇ ਥੁੜ ਗਏ ਆ ਤੇ ਮੈਨੂੰ ਪੈਸੇ ਦੇ ਹੀ ਦੇ। ਤੇ ਮੈਂ ਯਾਰ ਕੀ ਕਹਿਣਾ,
ਉਹ ਯਾਰ ਕੋਈ ਮਿਸਤਰੀ ਨਹੀਂ ਲੱਗੇ, ਤੈਨੂੰ ਪਤਾ ਹੀ ਆ ਕੋਠੀ ਉਹਦੀ ਪਈ ਆ, ਮਿਸਤਰੀ ਕਿੱਥੇ ਲੱਗਣੇ ਆ?
ਮੈਨੂੰ ਆਂਦਾ ਮੈਂ ਟਾਇਲਾਂ ਲਵਾਉਣੀਆਂ ਵਾ ਤੇ ਮੈਨੂੰ ਪੈਸੇ ਚਾਹੀਦੇ ਚਾਹੀਦੇ ਆ, ਤੇ ਨਾਲੇ ਵਿਆਹ ਹੀ ਕਹਿੰਦਾ ਕਿਸੇ ਦਾ।
ਹੁਣ ਤੇਰੇ ਕੋਲ ਪੈਸੇ ਲੈ ਗਿਆ ਵਾ, ਉਹਨੇ ਸਾਰੇ ਪੈਸੇ ਨਾ ਨਸ਼ੇ ਪੱਤੇ ਹੀ ਡਾ ਦੇਣੇ ਯਾਰ ਉਹਨੇ।
ਮੈਨੂੰ ਯਾਰ ਹੁਣ ਕੀ ਪਤਾ ਸੀ, ਮੈਨੂੰ ਤੇ ਐਫੀਡੇਵਿਟ ਲਿਖ ਕੇ ਦੇ ਕੇ ਗਿਆ ਵਾ ਵੀ ਮੇਰੇ ਕੋਲ ਲਿਖਾ ਲਾ ਤੇ ਮੈਨੂੰ ਪੈਸੇ ਦੇ ਦੇ। ਹੁਣ ਮੈਨੂੰ ਕੀ ਪਤਾ ਸੀ ਵੀ ਇਹ ਘਰ ਇਹਨੇ ਨਹੀਂ ਦੱਸਿਆ। ਜੇ ਮੈਂ ਉਹਨੂੰ ਕਹਿੰਦਾ ਸੀ ਨਾ ਕਿ ਤੂੰ ਘਰੇ ਗੱਲ ਕਰ ਲਈ ਆ ਸਾਰਿਆਂ ਨਾਲ, ਉਹ ਕਹਿੰਦਾ ਇਹ ਸਾਡੇ ਘਰ ਗੱਲ ਹੋ ਗਈ ਆ, ਤੂੰ ਕੋਈ ਨਹੀਂ ਮੈਨੂੰ ਪੈਸੇ ਦੇ। ਤੇ ਮੈਨੂੰ ਤੇ ਤੁਹਾਡੇ ਤੱਕ ਪਹੁੰਚਣ ਹੀ ਨਹੀਂ ਦਿੱਤਾ ਉਹਨੇ। ਮੈਨੂੰ ਆਂਦਾ ਪੈਸੇ ਦੇ ਭਰਾ, ਮੈਨੂੰ ਛੇਤੀ ਆ।
ਯਾਰ ਚੰਗਾ ਯਾਰ, ਮੈਨੂੰ ਤਾਂ ਬਿਪਤਾ ਪਾਤੀ ਯਾਰ। ਘਰ ਜਾ ਕੇ ਮੈਂ ਗੱਲ ਤੇ ਕਰਾਂ ਭਲਾ ਕੀ ਕਹਿੰਦੇ ਹੁਣ, ਮੈਨੂੰ ਸਮਝ ਨਹੀਂ ਆਉਂਦੀ ਹੁਣ ਕੀ ਬਣਨਾ ਵਾ।
ਜੇ ਭਰਾ ਤੁਹਾਡੀ ਨਹੀਂ ਨਾ ਗੱਲ ਬਣਦੀ ਤੇ ਤੁਸੀਂ ਮੈਨੂੰ ਪੈਸੇ ਮੋੜ ਦਿਓ, ਤੇ ਮੈਂ ਤਾਂ ਜੇ ਪਾਣੀ ਲਾਇਆ ਵਾ, ਮੈਂ ਬਰਸਨ ਬੀਜਣਾ ਸੀ ਨਹੀਂ ਬੀਜਦਾ।
ਚੱਲ ਕੋਈ ਗੱਲ ਨਹੀਂ ਹਿੰਦੇ, ਮੈਂ ਗੱਲ ਕਰਕੇ ਨਾ ਤੈਨੂੰ ਦੱਸੂਗਾ। ਕੀ ਪਤਾ ਉਹਨੇ ਪੈਸੇ ਨਾ ਖਾ ਲਏ ਹੋਣ, ਜੇ ਪੈਸੇ ਖਾ ਲਏ ਹੋਏ ਨਾ ਤੇ ਮੈਂ ਪੈਸੇ ਕਿੱਥੋਂ ਦੇਣੇ ਯਾਰ, ਮੇਰੇ ਕੋਲ ਤੈਨੂੰ ਪਤਾ ਅੱਗੇ ਪੈਸੇ ਨਹੀਂ ਆ।
ਆਹੋ ਤੁਸੀਂ ਉਹ ਤੇ ਗੱਲ ਤੇਰੀ ਠੀਕ ਆ, ਪਰ ਮੈਂ ਤੇ ਇੰਨਾ ਕੀ ਕਰ ਸਕਦਾ ਨਾ ਹੁਣ ਵੀ ਭਰਾ ਪੈਸੇ ਦੇ ਦਿਓ।
ਕੱਲ ਮੈਂ ਜਾ ਕੇ ਨਾ ਮੰਮੀ ਨਾਲ ਗੱਲ ਕਰਕੇ ਨਾ ਫਿਰ ਤੇਰੇ ਨਾਲ ਗੱਲ ਕਰੂੰਗਾ, ਠੀਕ ਆ?
ਚੱਲ ਕੋਈ ਗੱਲ ਨਹੀਂ, ਕਰ ਲਓ ਤੁਸੀਂ ਆਪਣੇ ਘਰ ਗੱਲ।
ਸੰਦੀਪ, ਕੰਮ ਤੇ ਸਾਰਾ ਮੁੱਕ ਗਿਆ ਵਾ, ਤੇ ਜੇ ਤੂੰ ਹੁਣ ਰੈਸਟ ਕਰਨੀ ਆ ਨਾ ਤੇ ਕਰ ਲਾ ਘੜੀ ਕੁ।
ਨਹੀਂ ਨਹੀਂ ਦੀਦੀ, ਰੈਸਟ ਤੇ ਮੈਂ ਕੀਤੀ ਆ, ਤੁਸੀਂ ਕੱਲ੍ਹ ਦੇ ਆਏ ਆ, ਰੈਸਟ ਹੀ ਕਰਵਾਉਣ ਦੇ ਆ, ਕੰਮ ਤਾਂ ਮੈਨੂੰ ਕੋਈ ਨਹੀਂ ਕਰਨ ਦਿੱਤਾ। ਇਦਾਂ ਕਰਦੇ ਆ, ਆਪਾਂ ਘੜੀ ਗੱਲਾਂ ਬਾਤਾਂ ਮਾਰ ਲੈਂਦੇ ਆ।
ਚੱਲ ਉਹ ਤੇ ਕੋਈ ਨਹੀਂ ਆ ਸੰਦੀਪ, ਕੰਮ ਦੀ ਕਿਹੜੀ ਗੱਲ ਵਾ, ਘਰ ਵੀ ਤੇ ਕਰੀਦਾ ਹੀ ਆ।
ਦੀਦੀ, ਪਰ ਨਾ ਮੈਨੂੰ ਹੋਰ ਤਰ੍ਹਾਂ ਹੁੰਦਾ ਵਾ ਕਿ ਤੁਸੀਂ ਜਦੋਂ ਕੰਮ ਕਰਦੇ ਆ।
ਉਹ ਕੋਈ ਗੱਲ ਨਹੀਂ, ਫਿਰ ਕੀ ਆ ਕੰਮ ਕਰਦੀ ਆ ਤੇ ਕੰਮ ਕਰਨੀ ਤੇ ਮੈਂ ਆਈ ਆ, ਅੱਗੇ ਇਹ ਹੀ ਵਿਹਲੀਆਂ ਬਹਿ ਕੇ ਖਾਨੀ ਸੀ ਇੱਥੇ ਆ ਕੇ, ਤੇ ਹੁਣ ਚਲੋ ਕੋਈ ਨਹੀਂ ਤੈਨੂੰ ਲੋੜ ਵਾ ਤੇ ਕੰਮ ਕਰਨ ਦੀ ਕਿਹੜੀ ਗੱਲ ਵਾ।
ਮੈਨੂੰ ਮੈਂ ਕਿਹਾ ਲੋਕੀ ਗੱਲਾਂ ਨਾ ਕਰਨ ਕਿ ਕੁੜੀ ਕੋ ਕੰਮ ਕਰਾਉਣ ਡੇ ਆ। ਅੱਗੇ ਸਿੰਮੀ ਨੂੰ ਕਹਿੰਦੇ ਹੁੰਦੇ ਸੀ ਕਿ ਸਾਰਾ ਕੰਮ ਕਰਾਉਂਦੀ ਉਹਦੇ ਕੋਲੋਂ।
ਨਾ ਲੋਕਾਂ ਦੀ ਕਿਹੜੀ ਗੱਲ ਵਾ, ਲੋਕੀ ਤੇ ਗੱਲਾਂ ਕਰਨ ਹੋਈਆਂ ਬਸ। ਲੋਕਾਂ ਨੇ ਵੀ ਕਦੀ ਕਿਸੇ ਨੂੰ ਚੰਗਾ ਕਿਹਾ ਵਾ? ਉਹਨਾਂ ਨੇ ਤੇ ਮਾੜਾ ਹੀ ਕਹਿਣਾ ਵਾ, ਭਾਵੇਂ ਜਿੰਨਾ ਮਰਜ਼ੀ ਚੰਗਾ ਕਰ ਲਓ। ਫਿਰ ਕੀ ਆ, ਕਹਿ ਦੇਣ ਲੋਕੀ। ਉੱਦਾਂ ਇੱਕ ਗੱਲ ਆ ਸੰਦੀਪ, ਜੇ ਕਿਤੇ ਕੋਈ ਮੇਰੇ ਮੂੰਹ ਤੇ ਕਵੇ ਨਾ ਤੇ ਮੈਂ ਮੂੰਹ ਚੰਗਾ ਭੰਨਾ ਵੀ ਜੇ ਤੁਹਾਨੂੰ ਇੰਨਾ ਹੀ ਆ ਤੇ ਤੁਸੀਂ ਆ ਕੇ ਕਰ ਦੋ, ਫਿਰ ਕੰਮ ਕਰਾਉਂਦਾ ਵੀ ਕੋਈ ਨਹੀਂ।
ਦੀਦੀ, ਇਹੋ ਤੇ ਲੋਕਾਂ ਦੀ ਗਲਤੀ ਆ ਜਿਹੜੇ ਪਿੱਠ ਪਿੱਛੇ ਗੱਲਾਂ ਕਰਦੇ ਆ, ਸਾਹਮਣੇ ਗੱਲ ਕਰਨ ਤੇ ਫਿਰ ਜਵਾਬ ਵੀ ਸੁਣ ਲੈਣਗੇ। ਕੋਈ ਗੱਲ ਨਹੀਂ, ਮੈਂ ਤਾਂ ਵੈਸੇ ਬਹੁਤੀ ਟੈਨਸ਼ਨ ਨਹੀਂ ਲੈਣੀ ਹੁੰਦੀ, ਪਰ ਮੈਨੂੰ ਹੋਰ ਤਰ੍ਹਾਂ ਹੁੰਦਾ ਵਾ ਨਾ ਜਦੋਂ ਤੁਸੀਂ ਕੰਮ ਕਰਦੇ ਆ। ਸਾਰੀ ਗਲਤੀ ਤੇ ਦੀਦੀ ਮੇਰੀ ਹੀ, ਮੈਂ ਧਿਆਨ ਨਾਲ ਤੁਰਦੀ ਤੇ ਆਹ ਕੰਮ ਹੋਣਾ ਹੀ ਨਹੀਂ ਸੀ।
ਉਹ ਨਹੀਂ ਨਹੀਂ ਸੰਦੀਪ, ਇਹਦੇ ਵਿੱਚ ਗਲਤੀ ਕੋਈ ਨਹੀਂ ਗੀ ਹੁੰਦੀ, ਜਿਹੜਾ ਕੁਛ ਕਰਮਾਂ 'ਚ ਲਿਖਿਆ ਹੋਵੇ ਨਾ ਉਹ ਹੁੰਦਾ ਹੀ ਆ। ਨਾਲੇ ਸੰਦੀਪ ਪਤਾ ਕੀ ਆ, ਮੈਨੂੰ ਕੰਮ ਦਾ ਨਹੀਂ ਕੋਈ ਵੀ ਹੈਗਾ। ਹੁਣ ਵੇਖਾਂ ਕੰਮ ਕੁਮ ਕਰਕੇ ਅਸੀਂ ਦੋਵੇਂ ਜਣੀਆਂ ਬੈਠੀਆਂ ਵਾਂ, ਗੱਲਾਂ ਬਾਤਾਂ ਕਰਨ ਡੀਆਂ, ਕਿੰਨਾ ਵਧੀਆ ਲੱਗਣ ਡਿਆ।
ਹਾਂਜੀ।
ਪਰ ਜਦੋਂ ਮੈਂ ਉੱਧਰ ਜਾਂਦੀ ਆ ਨਾ ਤੇ ਮੇਰਾ ਤੇ ਉੱਥੇ ਖਲੋਣ ਨੂੰ ਜੀਅ ਨਹੀਂ ਕਰਦਾ। ਰੁਪਿੰਦਰ ਨੇ ਨਾ ਕਦੀ ਮੈਨੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਈ, ਕਦੀ ਪਾਣੀ ਧਾਣੀ ਨਹੀਂ ਪੁੱਛਿਆ। ਬਸ ਨਾ ਉਹ ਮੰਮੀ ਲਾਗੇ ਬੈਠਿਆਂ ਵੇਖ ਲਵੇ ਸਵੀ ਤੇ ਉਸੇ ਵੇਲੇ ਹੀ ਬੋਲਣ ਡੈ ਪੈਂਦੀ ਹੈ।
ਦੀਦੀ, ਮੰਮੀ ਵੀ ਮਗਰ ਲੱਗ ਜਾਂਦੇ ਉਹਦੇ। ਉਹਨਾਂ ਨੂੰ ਸੋਚਣਾ ਚਾਹੀਦਾ ਵਾ ਨਾ, ਪਹਿਲਾਂ ਆਪਾਂ ਸਾਰਾ ਟੱਬਰ ਕਿੰਨਾ ਰਲ ਮਿਲ ਕੇ ਰਹਿੰਦੇ ਹੁੰਦੇ ਸੀ, ਕੋਈ ਗੱਲਬਾਤ ਨਹੀਂ ਹੁੰਦੀ ਸੀ। ਆ ਜਦੋਂ ਦੀ ਰੁਪਿੰਦਰ ਆ ਗਈ ਹੈ ਨਾ, ਸਭ ਕੁਝ ਉਹਦੀ ਵਜ੍ਹਾ ਕਰਕੇ ਹੋਣ ਡਿਆ ਵਾ।
ਤੇ ਸੰਦੀਪ, ਰੁਪਿੰਦਰ ਨੂੰ ਵਿਗਾੜਿਆ ਕਿੰਨੇ ਆ? ਮੈਂ ਤੁਹਾਨੂੰ ਉਦੋਂ ਕਹਿੰਦੀ ਹੁੰਦੀ ਸੀ ਵੀ ਇਦਾਂ ਨਾ ਕਰੋ, ਉਹਨੂੰ ਕੰਮ ਕੁਮ ਕਰਨ ਦਿਓ, ਪਰ ਉਦੋਂ ਤੇ ਤੂੰ ਵੀ ਕਹਿੰਦੀ ਸੀ, ਨਹੀਂ ਦੀਦੀ ਅਜੇ ਨਵੀਂ ਸਵੀਂ ਆ, ਤੇ ਮੰਮੀ ਨੇ ਤੇ ਨਾ ਬਿਲਕੁਲ ਹੀ ਉਹਨੂੰ ਭੂਏ ਚੜਾ ਛੱਡਿਆ।
ਮੈਂ ਤਾਂ ਸੋਚਿਆ ਚਲੋ ਕੋਈ ਗੱਲ ਨਹੀਂ, ਫਿਰ ਕੀ, ਨਵੀਂ ਸਮੇਂ ਹੁੰਦਾ ਹੀ ਆ, ਨਹੀਂ ਪਤਾ ਲੱਗਦਾ ਕੰਮ ਦਾ, ਤੇ ਚੱਲ ਮੈਂ ਆਪੇ ਕਰ ਲੈਂਦੀ ਰਹੀ ਕੰਮ। ਮੈਨੂੰ ਕੀ ਪਤਾ ਸੀ ਉਹਨੇ ਆਹ ਰੰਗ ਵਿਖਾਉਣੇ ਸੀ।
ਸੰਦੀਪ, ਜਦੋਂ ਹੁਣ ਮੈਂ ਲਵਲੀ ਵੱਲ ਵੇਖਨੀ ਆ ਨਾ ਤੇ ਮੇਰੇ ਕੋਲ ਵੇਖਿਆ ਨਹੀਂ ਜਾਂਦਾ। ਭਾਵੇਂ ਉਹ ਸੌ ਗਲਤੀਆਂ ਕਰਦਾ ਵਾ, ਫਿਰ ਵੀ ਮੇਰਾ ਭਰਾ ਵਾ। ਪਹਿਲਾਂ ਕਿੰਨਾ ਵਧੀਆ ਹੁੰਦਾ ਸੀ ਉਹ, ਤੇਰੇ ਸਾਹਮਣੇ ਕਿਤੇ ਕੋਈ ਚੀਜ਼ ਨੂੰ ਹੱਥ ਨਹੀਂ ਸੀ ਲਾਉਂਦਾ, ਕੋਈ ਇਹੋ ਜਿਹਾ ਕੰਮ ਨਹੀਂ ਕਰਦਾ, ਪਰ ਹੁਣ ਹੁਣ ਉਹਦੇ ਵੱਲ ਵੇਖਿਆ ਨਹੀਂ ਜਾਂਦਾ।
ਸਭ ਕੁਝ ਨਾ ਰੁਪਿੰਦਰ ਦੀ ਵਜ੍ਹਾ ਕਰਕੇ ਹੋਣ ਡਿਆ ਵਾ। ਜੇ ਚਾਹਵੇ ਨਾ ਰੁਪਿੰਦਰ ਸਮਝਾ ਸਕਦੀ ਲਵਲੀ ਨੂੰ, ਉਹ ਸਮਝ ਸਕਦਾ ਵਾ, ਪਰ ਉਹਨੇ ਹੁਣ ਕਿੱਥੋਂ ਸਮਝਣਾ ਵਾ? ਉਹ ਪੁੱਠੇ ਕੰਮਾਂ ਦੇ ਵਿੱਚ ਪੈ ਗਿਆ ਵਾ, ਹੁਣ ਕਿੱਥੇ ਨਸ਼ਾ ਛੱਡਣਾ ਉਹਨੇ। ਨਾਲੇ ਨਾ ਜਦੋਂ ਵਿਆਹ ਨਹੀਂ ਹੋਇਆ ਲਵਲੀ ਦਾ, ਉਦੋਂ ਆਪਾਂ ਸਾਰਾ ਟੱਬਰ ਇਕੱਠੇ ਰਹਿੰਦੇ ਹੁੰਦੇ ਸੀ, ਕਿੰਨੇ ਹੱਸਦੇ ਖੇਡਦੇ ਹੁੰਦੇ ਸੀ। ਕੋਈ ਇਦਾਂ ਦੀ ਗੱਲ ਹੈ ਹੀ ਨਹੀਂ ਕਿ ਇਹ ਆਊਗੀ ਤੇ ਸਾਡਾ ਘਰ ਖੇਰੂ ਖੇਰੂ ਹੋ ਜਾਊਗਾ।
ਸੰਦੀਪ, ਉੱਦਾਂ ਇੱਕ ਗੱਲ ਆ ਵੈਸੇ, ਜਦੋਂ ਲਵਲੀ ਦਾ ਨਵਾਂ ਨਵਾਂ ਵਿਆਹ ਹੋਇਆ ਸੀ ਉਦੋਂ ਸਾਨੂੰ ਕਿੰਨਾ ਚਾਅ ਸੀ, ਅਸੀਂ ਕਿੰਨਾ ਵਧੀਆ ਨਾ ਸਾਰੇ ਜਣੇ ਐਨ ਖੁਸ਼ ਸੀ ਤੇ ਕਿੰਨਾ ਵਧੀਆ ਰਹਿੰਦੇ ਸੀ। ਰੁਪਿੰਦਰ, ਕਿੱਦਾਂ ਦਾ ਲੱਗਾ ਫੇਰ ਘਰ?
ਹਾਂਜੀ, ਸੋਹਣਾ ਆ ਘਰ ਤੇ ਬਹੁਤ ਵਧੀਆ ਆ।
ਚਲੋ ਵਧੀਆ ਵਾ ਨਾ, ਤੇ ਹੁਣ ਰਲ ਮਿਲ ਕੇ ਰਹਿਣਾ ਸਾਰਿਆਂ ਜਣਿਆਂ ਨੇ।
ਹਾਂਜੀ, ਨਹੀਂ ਕੋਈ ਗੱਲ ਨਹੀਂ ਆ, ਜਿੱਦਾਂ ਤੁਸੀਂ ਕਹੋਗੇ।
ਹੁਣ ਤੇ ਸੰਦੀਪ ਨੇ ਚਾਹ ਬਣਾ ਲਿਆਂਦੀ ਹੈ ਨਾ, ਤੇ ਮੁੜ ਕੇ ਤੇਰੇ ਹੱਥ ਦੀ ਪੀਆ ਕਰਨੀ ਆ ਬਸ।
ਭੈਣ ਪਿਆਲੂਗੀ ਚਾਹ, ਚਾਹ ਕਿਉਂ ਨਹੀਂ ਪਿਆਲਣੀ ਇਹਨੇ?
ਵੇ ਚੱਲ ਉਹ ਗੱਲ ਤੇ ਛੱਡ ਤੂੰ, ਤੇ ਤੂੰ ਮੈਨੂੰ ਇਹ ਦੱਸ ਵੀ ਤੂੰ ਕਿੰਨੀਆਂ ਕੁ ਛੁੱਟੀਆਂ ਲਈਆਂ ਵਾਂ?
ਉਹ ਛੁੱਟੀਆਂ ਕਾਹਦੀਆਂ ਲੈਣੀਆਂ ਵਾ ਭੈਣ, ਗੁਰਦਾਸਪੁਰ ਤੇ ਮੇਰੀ ਡਿਊਟੀ ਆ, ਪੰਜ ਕੁ ਛੁੱਟੀਆਂ ਰਹਿ ਗਈਆਂ ਵਾ ਹੋਰ, ਸ਼ਾਮਾਂ ਨੂੰ ਫਿਰ ਮੈਂ ਘਰ ਆ ਜਾ ਕਰਨਾ, ਤਾਂ ਕਰਕੇ ਮੈਂ ਜ਼ਿਆਦਾ ਛੁੱਟੀਆਂ ਨਹੀਂ ਲਈਆਂ।
ਚੱਲ ਵਧੀਆ ਵਾ, ਕੰਮ ਕਰਨਾ ਵੀ ਜ਼ਰੂਰੀ ਆ।
ਉਹ ਆਹੋ ਦਸ ਪੰਦਰਾਂ ਲਈਆਂ ਸੀ ਤੇ ਪੰਜ ਕੁ ਦਿਨ ਰਹਿ ਗਏ ਆ ਹੋਰ।
ਚੱਲ ਕੋਈ ਨਹੀਂ, ਆਪਣੀ ਡਿਊਟੀ ਜਾਇਆ ਕਰੇਂਗਾ, ਘਰ ਆਇਆ ਕਰੇਂਗਾ ਆਰਾਮ ਨਾਲ।
ਹਾਂਜੀ।
ਇੰਦਰ, ਫੜ ਚਾਹ ਪੀਵੋ ਤੁਸੀਂ, ਪੀ ਲਓ, ਫੜ ਲਓ, ਪੀ ਲਓ।
ਹਾਂਜੀ, ਕੋਈ ਨਹੀਂ ਅੰਮੀ।
ਮੇਰੀ ਧੀ ਨਾ ਪਰਵਾਹ ਨਹੀਂ ਕਰਨੀ ਕੋਈ, ਠੀਕ ਆ? ਕਿਸੇ ਚੀਜ਼ ਦੀ ਲੋੜ ਹੈ ਤੇ ਮੈਨੂੰ ਦੱਸਣਾ ਵਾ, ਤੇ ਕੋਈ ਕੰਮ ਦੀ ਹੋਏ ਤੈਨੂੰ ਦੱਸਣਾ ਸੰਦੀਪ ਨੂੰ।
ਹਾਂਜੀ,
ਆਹੋ, ਚਾਹੇ ਆਪਣੀ ਆਪਣੀ ਨਨਾਣ ਨੂੰ ਦੱਸ ਦੇਣਾ, ਕੋਈ ਵੀ ਗੱਲਬਾਤ ਹੋਏ ਨਾ।
ਕੋਈ ਗੱਲ ਨਹੀਂ ਮੰਮੀ। ਹਾਂਜੀ,
ਹਾਂ, ਫਿਕਰ ਨਹੀਂ ਕਰਨਾ ਕੋਈ ਗੱਲ ਤੇ।
ਕੋਈ ਗੱਲ ਨਹੀਂ ਅੰਮੀ, ਤੁਸੀਂ ਜਿੱਦਾਂ ਕਹੋਗੇ ਨਾ ਉਦਾਂ ਹੀ ਕਰਾਂਗੇ।
ਆਹੋ, ਕੋਈ ਗੱਲ ਨਹੀਂ, ਕੰਮ ਕੁੰਮ ਦੀ ਕੋਈ ਗੱਲ ਨਹੀਂ, ਉਹਨੇ ਸਾਰਾ ਕਰ ਲੈਣਾ ਕਰਨਾ ਵਾ।
ਹਾਂਜੀ ਹਾਂਜੀ,
ਆਹੋ, ਕੋਈ ਗੱਲ ਨਹੀਂ, ਜੇ ਕੰਮ ਦੀ ਕੋਈ ਵੀ ਕੰਮ ਹੋਏਗਾ ਨਾ ਤੇ ਮੈਨੂੰ ਦੱਸ ਦਿਆ ਕਰ ਤੂੰ, ਕੋਈ ਚੀਜ਼ ਦੀ ਲੋੜ ਹੋਵੇ।
ਠੀਕ ਹੈ।
ਮੰਮੀ, ਇਹਨਾਂ ਰਲ ਮਿਲ ਕੇ ਨਾ ਕਰ ਲਿਆ ਕਰਨਾ ਦੋਵਾਂ ਜਾਣੀਆਂ ਨੇ, ਤੁਸੀਂ ਚੌਂਕੇ ਚੜਾਉਣ ਵਾਲੀ ਗੱਲ ਕਰੋ ਜਿੱਦਣ ਵੀ ਚੜਾਉਣਾ ਵਾ।
ਠੀਕ, ਕੋਈ ਗੱਲ ਨਹੀਂ।
ਕੰਮ ਦੀ ਕਾਹਦੀ ਟੈਨਸ਼ਨ ਵਾ?
ਉਹ ਨਹੀਂ ਨਹੀਂ ਉਹ ਨਹੀਂ ਨਹੀਂ ਭਾਜੀ, ਹਜੇ ਕੰਮ ਨਹੀਂ ਲਾਉਣਾ, ਕੋਈ ਗੱਲ ਨਹੀਂ, ਹਜੇ ਐਸ਼ ਕਰਨ ਦੋ, ਘੁੰਮਣ ਫਿਰਨ ਦੇ ਦਿਨ ਵਾ, ਨਵਾਂ ਨਵਾਂ ਨਾਲੇ ਵਿਆਹ ਹੋਇਆ ਵਾ, ਕੰਮ ਦੀ ਕਿਹੜੀ ਗੱਲ ਵਾ, ਕੰਮ ਤੇ ਮੈਂ ਆਪੇ ਕਰ ਲੈਣਾ ਵਾ।
ਉਹ ਭਾਬੀ ਜੀ, ਕੱਲ ਨੂੰ ਨਾ ਫਿਰ ਮੈਨੂੰ ਕਿਹੋ, ਫਿਰ ਰੁਪਿੰਦਰ ਕੰਮ ਨਹੀਂ ਕਰਦੀ।
ਉਹ ਨਹੀਂ ਨਹੀਂ, ਕੁਛ ਨਹੀਂ ਕਹਿੰਦੇ।
ਲਵਲੀ, ਮੈਨੂੰ ਤੇ ਲੱਗਦਾ ਵਾ ਇਦਾਂ ਹੀ ਕਰ ਕਰਕੇ ਨਾ ਸੰਦੀਪ ਨੇ ਤੇ ਉਦਾਂ ਹੀ ਉਹਨੂੰ ਭੂਏ ਚੜਾ ਲੈਣਾ ਜਾਪਦਾ, ਉਹਦਾ ਮੁੜ ਕੇ ਕੰਮ ਕਰਨ ਨੂੰ ਜੀ ਨਹੀਂ ਕਰਿਆ ਕਰਨਾ।
ਹਾਂ ਤੇ ਫਿਰ ਕਿੱਥੇ ਜੀ ਕਰਨਾ ਉਹਦਾ ਕੰਮ ਕਰਨ।
ਚੱਲ ਕੋਈ ਨਹੀਂ, ਰਲ ਮਿਲ ਕੇ ਕਰ ਹੀ ਲੈਣਾ ਵਾ ਦੋਵਾਂ ਜਣੀਆਂ ਨੇ ਕਿ ਕੰਮ ਦੀ ਕਿਹੜੀ ਗੱਲ।
ਇਦਾਂ ਕਹੀਦਾ ਹੋਈਦਾ ਨਾ ਮੰਮੀ ਵੀ ਦੋਵੇਂ ਜਣੀਆਂ ਰਲ ਮਿਲ ਕੇ ਕੰਮ ਕਰਿਆ ਕਰਿਓ।
ਆਹ ਇੰਨਾ ਹੀ ਕਰਨਾ, ਕਿੰਨੇ ਕਰਨਾ ਵਾ।
ਕਰਨਗੀਆਂ ਕਰਨਗੀਆਂ ਕਿਉਂ ਨਾ, ਉਹਨਾਂ ਨੂੰ ਵੀ ਪਤਾ।
ਉਹ ਕੋਈ ਗੱਲ ਨਹੀਂ ਦੀਦੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਆਪੇ ਕੰਮ ਕਰ ਲੈਣਾ ਵਾ। ਤੁਹਾਨੂੰ ਤੇ ਪਤਾ ਹੀ ਆ ਕਿ ਮੈਂ ਤੇ ਭੱਜ ਭੱਜ ਕੇ ਕੰਮ ਕਰਦੀ ਆ।
ਚੱਲ ਦੀਦੀ, ਤੁਸੀਂ ਕਿਉਂ ਸਾਰੇ ਦੇ ਫਿਕਰ ਕਰਨੀ ਨਹੀਂ?
ਉਹ ਤੇ ਪਤਾ ਹੀ ਆ ਸੰਦੀਪ।
ਕੰਮ ਤੇ ਕਿਹੜੀ ਗੱਲ ਵਾ, ਆਪਾਂ ਦੋਵਾਂ ਭੈਣਾਂ ਨੇ ਨਾ ਰਲ ਮਿਲ ਕੇ ਮੰਮੀ ਕਰ ਲਿਆ ਕਰਨਾ ਵਾ।
ਠੀਕ।
ਇਹਦੇ ਵਿੱਚ ਟੈਨਸ਼ਨ ਲੈਣ ਵਾਲੀ ਕੋਈ ਗੱਲ ਹੀ ਨਹੀਂ ਆ। ਨਾਲੇ ਕੰਮ ਕਿੰਨਾ ਕੁ ਹੁੰਦਾ ਵਾ ਘਰ ਦਾ।
ਠੀਕ। ਆਹੋ, ਕੰਮ ਕਿੰਨਾ ਕੁ ਹੁੰਦਾ ਵਾ, ਦੋਵੇਂ ਜਣੀਆਂ ਕਰ ਕੁਰ ਲਿਆ ਕਰੋ।
ਦਲਜੀਤ ਭਾਜੀ ਕਿੱਥੇ ਗਏ?
ਉਹ ਭਾਜੀ ਹਵੇਲੀ ਹੋਣੇ ਆ।
ਅੱਛਾ ਅੱਛਾ, ਚਲੋ ਬੈਠੋ ਤੁਸੀਂ, ਮੈਂ ਜਾਣਾ ਫਿਰ ਉਹਦੇ ਲਾਗੇ, ਮੈਂ ਵੇਖਾਂ ਭਲਾ ਕੀ ਕਰਨ ਡਿਆ ਉੱਥੇ।
ਹਾਂਜੀ।
ਨਾਲੇ ਉਹਨੂੰ ਆਖੀ ਵੀ ਚਾਹ ਪੀ ਲੈ ਆ ਕੇ।
ਕੋਈ ਗੱਲ ਨਹੀਂ, ਮੈਂ ਘੱਲਦਾ ਵਾਂ।
ਪੱਠਿਆਂ ਦਾ ਕੰਮ ਤਾਂ ਨਿਬੜ ਗਿਆ ਈ।
ਉਹ ਭਾਜੀ ਕਿਹੜੇ ਕੰਮਾਂ ਨੂੰ ਤੁਸੀਂ ਪਏ ਜੀ? ਮੈਂ ਆਖਿਆ ਵੀ ਸਹੀ ਸੀ ਵੀ ਮਹੀਨਾ ਇੱਕ ਨਾ ਬੰਦਾ ਰੱਖ ਲਓ।
ਉਹ ਲਵਲੀ, ਕੰਮ ਤੇ ਕਰਨਾ ਹੀ ਪੈਣਾ ਵਾ।
ਉਹ ਕੰਮ ਕਰਨਾ ਤਾਂ ਸਹੀ ਆ।
ਮੇਰੀ ਗੱਲ ਸੁਣ, ਬੰਦਾ ਰੱਖਿਆ ਸਰਦਾ ਵਾ, ਆਪ ਨਹੀਂ ਕੰਮ ਕਰਨਾ?
ਉਹ ਬੰਦਾ ਰੱਖਿਆ ਸਰਦਾ ਤੇ ਨਹੀਂ ਆ, ਵਿਆਹ ਕਰਕੇ ਮੈਂ ਕਹਿਣ ਡਿਆ ਸੀ, ਉਦਾਂ ਤੇ ਚੱਲ ਕਰੀ ਜਾਣਾ ਸੀ ਤੁਸੀਂ।
ਉਹ ਚੱਲ ਕੋਈ ਗੱਲ ਨਹੀਂ, ਵਿਆਹ ਨਿਕਲ ਗਿਆ ਨਾ ਹੁਣ, ਹੁਣ ਮੈਂ ਕੰਮ ਕਰੀ ਜਾਣਾ।
ਹੁਣ ਸਾਰੇ ਜਣੇ ਉੱਥੇ ਬੈਠੇ ਹੱਸਣ ਖੇਡਣ ਡੇ ਸੀ।
ਤੇ ਕੋਈ ਗੱਲ ਨਹੀਂ, ਚੱਲ ਚੱਲੀਏ ਘਰ ਨੂੰ ਬਸ।
ਉਹ ਚੱਲੀਏ ਸਹੀ, ਵੇਖ ਲਓ ਜੇ ਤੇ ਮਹੀਨਾ ਲੰਘਾਉਣਾ ਵਾ ਨਾ ਤੇ ਬੰਦੇ ਕਿਸੇ ਨੂੰ ਪੁੱਛ ਲਓ, ਅਜੇ ਕੋਈ ਨਾ ਕੋਈ ਕੰਮ ਪਿਆ ਰਹਿਣਾ ਵਾ।
ਉਹ ਨਾ ਭਰਾਵਾ, ਮੈਂ ਵਿਹਲਾ ਹੀ ਆ ਘਰ, ਠੀਕ ਆ।
ਉਹਨਾਂ ਔਰ ਰੁਪਿੰਦਰ ਨੂੰ ਅਜੇ ਲੈਣ ਆਉਣਾ, ਅਸੀਂ ਲੈਣ ਜਾਣਾ, ਕਿੰਨੇ ਕੰਮ ਹੋਣੇ ਆ।
ਕੋਈ ਗੱਲ ਨਹੀਂ, ਉਦਾਂ ਮੈਂ ਬੰਦੇ ਨੂੰ ਕਹਿ ਦੇਣਾ ਹੁੰਦਾ ਵਾ, ਕਿਉਂਕਿ ਜ਼ਿਆਦਾ ਕੰਮ ਹੋਵੇ ਨਾ, ਜੇ ਉਹ ਲੈਣ ਆਉਣਗੇ ਨਾ, ਉਦੋਂ ਡਾਹ ਦਾਂਗੇ ਬੰਦਾ।
ਤੇ ਨਾਲੇ ਖੇਚਲ ਤੁਸੀਂ ਕਰਦੇ ਕਿਉਂ ਜੇ ਦੱਸ, ਜੇ ਉਹ ਰੱਬ ਨੇ ਸਭ ਕੁਝ ਦਿੱਤਾ ਵਾ ਤੇ ਫੇਰ ਕਾਹਦੀ ਗੱਲ।
ਉਹ ਲਵਲੀ, ਵਿਹਲੇ ਰਿਹਾ ਨਹੀਂ ਸਰਦਾ, ਠੀਕ ਹੈ ਨਾ, ਨਾ ਮੇਰੇ ਕੋਲ ਰਿਹਾ ਜਾਂਦਾ ਵਾ।
ਉਹ ਚਲੋ ਠੀਕ ਆ, ਤੇ ਚਾਹ ਬਣੀ ਆ, ਚਾਹ ਪੀ ਆ ਜਾਓ।
ਚੱਲ ਚੱਲੀਏ ਫਿਰ।
ਓਏ ਅਸੀਂ ਤੇ ਪੀ ਆਏ ਆ, ਤੁਸੀਂ ਰਹਿ ਗਏ ਜੇ ਇਕੱਲੇ, ਸਾਰੇ ਜਣੇ ਬੈਠੇ ਸੀ ਉੱਥੇ।
ਅੱਛਾ ਚੱਲ ਆ ਗਿਆ ਮੈਂ ਵੀ।
ਵੇਖਾਂ ਕਿੱਡਾ ਕੰਮ ਡਈਆਂ ਵਾ ਸੁਣਾਉਣ। ਅਸੀਂ ਨਾ ਆਹ ਕੰਮ ਇਦਾਂ ਕਰਿਆ ਕਰਨਾ, ਉਦਾਂ ਕਰਿਆ ਕਰਨਾ ਵਾ। ਕੋਈ ਗੱਲ ਨਹੀਂ ਆ, ਕੰਮ ਤੇ ਮੈਂ ਆਪਣੀ ਮਰਜ਼ੀ ਨਾਲ ਹੀ ਕਰਨਾ ਜਿਹੜਾ ਕਰਨਾ ਵਾ। ਤੇ ਨਾਲੇ ਵਿਚੋਲਨ ਤੇ ਮੈਨੂੰ ਕਹਿੰਦੀ ਸੀ ਵੀ ਜਿਹੜੀ ਕੋਠੀ ਆ ਉਹ ਸਿਰਫ ਤੇਰੀ ਹੀ ਰਹਿਣੀ ਆ ਇਕੱਲੀ ਦੀ, ਇਹਨਾਂ ਦਾ ਘਰ ਬਾਰ ਕਿਹੜਾ ਵਾ? ਹੁਣ ਪਤਾ ਨਹੀਂ ਆ ਵੀ ਮੈਨੂੰ ਤੇ ਜਾਪਦਾ ਸਾਂਝਾ ਟੱਬਰ ਵਾ ਇਹ, ਤੇ ਕੰਮ ਕਰ ਮੈਂ ਵੀ ਨਹੀਂ ਕਰਨਾ ਕੋਈ, ਆਪੇ ਕਰਨ ਭਾਵੇਂ ਨਾ ਕਰਨ, ਮੈਂ ਕਿੰਨੀਆਂ ਕੁ ਰੋਟੀਆਂ ਲਾਉਣੀਆਂ ਇਹਨਾਂ ਵਾਸਤੇ। ਕਿੱਡੇ ਪਖੰਡ ਕਰਨ ਦੀਆਂ ਵਾ। ਵਿੱਚੋਂ ਵਿੱਚ ਤੇ ਇਹਨਾਂ ਦੇ ਹੋਰ ਇਰਾਦਾ ਵਾ ਵੀ ਇਹਨੂੰ ਕੰਮ ਡਾਹ ਹੀ ਦਈਏ, ਤੇ ਕੋਈ ਨਹੀਂ ਆ, ਕਰਨ ਵਾਲੀ ਮੈਂ ਵੀ ਨਹੀਂ ਆ, ਕਰੋਗੀਆਂ ਤੇ ਕੰਮ ਤੁਸੀਂ। ਕੋਈ ਨਹੀਂ, ਇਹ ਵੀ ਆਉਂਦੇ ਆ ਨਾ ਤੇ ਇਹਨਾਂ ਨੂੰ ਮਾੜਾ ਜਿਹਾ ਸੁਣਾ ਦਿੰਦੀ ਆ ਵੀ ਕੰਮ ਕੁੰਮ ਨੂੰ ਮੈਂ ਬਹੁਤਾ ਕੀਤਾ ਹੈਗਾ, ਭਰਜਾਈ ਆਪਣੀ ਨੂੰ ਵੀ ਦੱਸ ਦਿਓ ਤੇ ਭੈਣ ਨੂੰ ਵੀ ਦੱਸ ਦਿਓ, ਹੋਰ ਨਾ ਭੁਲੇਖੇ 'ਚ ਰਹਿਣ ਮੁੜ ਕੇ।
ਮੈਂ ਹਵੇਲੀ ਚਲ ਗਿਆ ਸੀ।
ਅੱਛਾ ਅੱਛਾ।
ਭਾਜੀ ਉੱਥੇ ਹੀ ਉਹ ਡੇ ਡੰਗਰਾਂ ਡੁੰਗਰਾਂ ਦਾ ਕੰਮ ਕਰਨ।
ਚਲੋ ਤੇ ਕੋਈ ਨਹੀਂ। ਠੀਕ ਠੀਕ ਆ।
ਮੈਂ ਤਾਂ ਸਗੋਂ ਉਹਨਾਂ ਨੂੰ ਆਖਿਆ ਸੀ ਵੀ ਵਿਆਹ ਤੇ ਕੋਈ ਬੰਦਾ ਬੁੰਦਾ ਰੱਖ ਲਓ, ਡੰਗਰ ਵੀ ਚਾਰ ਹੈਗੇ ਆ।
ਹਾਂਜੀ। ਹੂੰ।
ਤੇ ਮੰਨੇ ਨਹੀਂ ਆਂਦੇ, ਇਹ ਆਪ ਹੀ ਪਾਈ ਜਾਵਾਂਗੇ ਇਹ ਪੱਠੇ।
ਚਲੋ ਕੋਈ ਗੱਲ ਨਹੀਂ ਆ, ਘਰ ਦਾ ਕੰਮ ਕਰਨਾ ਹੀ ਚਾਹੀਦਾ ਆ।
ਆਹੋ। ਨਹੀਂ, ਉਦਾਂ ਤੇ ਸਾਰਾ ਉਹ ਕਰਦੇ ਆ, ਮੈਂ ਤੇ ਸਵੇਰ ਤੋਂ ਚੱਲ ਜਾਂਦਾ ਵਾਂ ਤੇ ਸ਼ਾਮਾਂ ਨੂੰ ਘਰ ਆਈਦਾ ਵਾ।
ਹੂੰ। ਠੀਕ ਠੀਕ ਆ। ਮੈਂ ਪੁੱਛਣਾ ਸੀ ਤੁਹਾਨੂੰ ਵੀ ਜਿਹੜੇ ਉਹ ਭਾਜੀ ਹੁਣੀ ਆ, ਉਹਨਾਂ ਦਾ ਘਰ ਕਿਹੜਾ ਵਾ?
ਹੂੰ।
ਇੱਥੇ ਰਹਿੰਦੇ ਆ? ਤੇ ਨਾਲੇ ਕੰਮ ਕੁੰਮ ਕੀ ਕਰਦੇ ਆ ਉਹ? ਡੰਗਰਾਂ ਦਾ ਹੀ ਕਰਦੇ ਇਕੱਲਾ?
ਰੁਪਿੰਦਰ, ਉਹਨਾਂ ਇੱਥੇ ਰਹਿਣਾ ਵਾ, ਕਿੱਥੇ ਰਹਿਣਾ ਵਾ? ਘਰ ਬਾਹਰ ਜਿਹੜਾ ਵਾ ਨਾ ਸਾਡਾ ਸਾਂਝਾ ਹੀ ਆ ਜੀ। ਤੇ ਪਹਿਲਾਂ ਮਸ਼ੀਨ ਮਸ਼ੂਨ ਚਲਾਉਂਦਾ ਸੀ, ਉਹ ਉਹਨੇ ਛੱਡਤੀ ਆ। ਹੁਣ ਪੈਲੀ ਬੰਨਾ ਤੇ ਡੰਗਰ ਰੱਖੇ ਆ ਤੇ ਬੜਾ ਵਧੀਆ ਸਾਡਾ ਸਰਨ ਡਿਆ ਵਾ, ਇਕੱਠਾ ਟੱਬਰ ਵਾ ਸਾਡਾ। ਨਾਲੇ ਤੂੰ ਸਾਰਿਆਂ ਦੇ ਸੁਭਾਅ ਨੂੰ ਜਾਣ ਹੀ ਗਈ ਆ ਵੀ ਕਿੱਦਾਂ ਕਿੱਦਾਂ ਦਾ ਸੁਭਾਅ ਵਾ। ਸਾਰੇ ਬੜੇ ਵਧੀਆ ਵਾ, ਠੀਕ ਆ ਨਾ?
ਨਹੀਂ, ਸੁਭਾਅ ਤਾਂ ਸਾਰਿਆਂ ਦਾ ਹੀ ਬੜਾ ਵਧੀਆ ਆ।
ਹੂੰ।
ਇਹ ਆ ਕਿ ਸਾਰੇ ਖੁੱਲ੍ਹੇ ਜਿਹੇ ਸੁਭਾਅ ਦੇ ਆ, ਮੈਨੂੰ ਬੜਾ ਵਧੀਆ ਲੱਗਾ ਵਾ ਇਹਨਾਂ ਦਾ।
ਆਹੋ।
ਪਰ ਇਹ ਆ ਵੀ ਮੈਂ ਵੀ ਤੁਹਾਡੇ ਨਾਲ ਇੱਕ ਸਲਾਹ ਕਰਨੀ ਆ।
ਦੱਸੋ।
ਪਤਾ ਨਾ ਗੱਲ ਕੀ ਆ, ਜਿਹੜਾ ਕੰਮ ਤੁਸੀਂ ਕਹਿੰਦੇ ਨਾ ਘਰ ਦਾ, ਮੈਂ ਪਿੰਡ ਨਾ ਘੱਟ ਹੀ ਕੀਤਾ ਵਾ ਤੇ ਇੰਨੇ ਕੰਮ ਦੀ ਮੈਨੂੰ ਜਾਂਚ ਨਹੀਂ ਗੀ ਹੈਗੀ।
ਹੂੰ। ਤੇ ਓਹੋ, ਤੂੰ ਕਾਹਦੀ ਟੈਨਸ਼ਨ ਲੈਣ ਡਈ ਆ? ਮੰਮੀ ਨੇ ਤੈਨੂੰ ਦੱਸਿਆ ਤੇ ਹੈਗਾ ਵਾ ਵੀ ਜਿਹੜੇ ਵੀ ਕੰਮ ਦੀ ਨਹੀਂ ਨਾ ਜਾਂਚ, ਤੂੰ ਮੈਨੂੰ ਦੱਸ ਦੀ। ਨਾਲੇ ਜਿੰਨਾ ਕੁ ਤੇਰੇ ਕੋਲ ਹੁੰਦਾ ਵਾ ਨਾ, ਤੂੰ ਓਨਾ ਕੀ ਕਰਿਆ ਕਰੀ। ਭਾਬੀ ਤੈਨੂੰ ਪਤਾ ਸਾਰਾ ਕੰਮ ਤੇ ਲਈ ਫਿਰਦੀ ਆ, ਭਾਬੀ ਨੂੰ ਨਹੀਂ ਨਾਲੇ ਉੱਚਾ ਨੀਵਾਂ ਬੋਲਣਾ, ਠੀਕ ਆ ਨਾ? ਵਿਆਹ ਦਾ ਵੀ ਸਾਰਾ ਕੰਮ ਉਹ ਲਈ ਫਿਰਦੇ ਰਹੇ ਆ, ਠੀਕ ਆ?
ਉਹ ਨਹੀਂ ਨਹੀਂ, ਮੈਂ ਕੱਲ੍ਹ ਹੀ ਕਹਿਣਾ ਵਾ, ਉਹਨਾਂ ਦਾ ਸੁਭਾਅ ਹੀ ਬੜਾ ਵਧੀਆ ਆ। ਬਾਕੀ ਜਿਹੜੀ ਮੇਨ ਗੱਲ ਸੀ ਨਾ, ਉਹ ਮੈਂ ਤੁਹਾਡੇ ਨਾਲ ਕਰਤੀ ਆ, ਕਿਉਂਕਿ ਕੱਲ੍ਹ ਨੂੰ ਫਿਰ ਨਾ ਬਾਅਦ ਵਿੱਚ ਐਵੇਂ ਮੁਸ਼ਕਲ ਆਉਂਦੀ ਆ ਵੀ ਪਤਾ ਨਹੀਂ ਕੀ ਗੱਲ ਆ, ਇਹ ਕੰਮ ਕੋਈ ਨਾ ਘੱਟ ਕਰਦੀ ਚਾਹੇ ਕਿੱਦਾਂ ਵਾ। ਕਿਉਂਕਿ ਹੁਣ ਮੈਨੂੰ ਜਿੰਨੀ ਕੁ ਜਾਂਚ ਵਾ ਨਾ, ਉਸ ਹਿਸਾਬ ਨਾਲ ਮੈਂ ਉਹਨਾਂ ਕੰਮ ਤੇ ਜ਼ਰੂਰ ਕਰੂੰਗੀ ਤੇ ਜਿਹੜੇ ਕੰਮ ਦਾ ਨਹੀਂ ਪਤਾ ਉਹ ਸਿੱਖਣ ਦੀ ਵੀ ਕੋਸ਼ਿਸ਼ ਕਰੂੰਗੀ ਤੇ ਕੋਈ ਨਹੀਂ ਮੈਂ ਸਿੱਖ ਵੀ ਲਊਂਗੀ, ਏਡੀ ਗੱਲ ਨਹੀਂ ਹੈਗੀ।
ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਦੱਸ ਦਿੰਨਾ ਵਾ ਵੀ ਰੁਪਿੰਦਰ ਨੂੰ ਕੰਮ ਦੀ ਜਾਂਚ ਥੋੜੀ ਜਿਹੀ ਨਾ ਘੱਟ ਵਾ, ਤੇ ਮੰਮੀ ਨੇ ਆਪੇ ਸਿਖਾ ਦੇਣਾ ਵਾ।
ਹਾਂਜੀ।
ਤੂੰ ਕਾਹਦੀ ਟੈਨਸ਼ਨ ਲੈਣ ਡਈ ਆ?
ਚਲੋ ਕੋਈ ਨਹੀਂ ਆ।
ਠੀਕ ਆ। ਤੇ ਨਾਲੇ ਮੈਂ ਸ਼ਹਿਰ ਨੂੰ ਚੱਲਿਆ ਮਾੜਾ ਜਿਹਾ, ਜੇ ਕੋਈ ਸਮਾਨ ਲਿਆਉਣਾ ਵਾ ਤੇ ਮੈਨੂੰ ਦੱਸ ਦੇ।
ਅੱਛਾ। ਨਹੀਂ ਨਹੀਂ, ਸਮਾਨ ਤੇ ਕੋਈ ਨਹੀਂ ਗਾ ਲਿਆਉਣ ਵਾਲਾ ਹੈਗਾ, ਕੋਈ ਨਹੀਂ ਤੁਸੀਂ ਹੋ ਆਓ। ਤੇ
ਜੇ ਬਾਅਦ ਵਿੱਚ ਵੀ ਚੇਤਾ ਆ ਜਾਊਗਾ ਨਾ, ਕੋਈ ਖਾਣ ਪੀਣ ਦਾ ਮੰਗਾਉਣਾ ਹੋਊਗਾ ਤੇ ਮੈਨੂੰ ਦੱਸ ਦੀ, ਠੀਕ ਆ? ਮੈਂ ਫੜੀ ਆਊਂਗਾ ਫਿਰ।
ਕੋਈ ਗੱਲ ਨਹੀਂ, ਮੈਂ ਤੁਹਾਨੂੰ ਫੋਨ ਕਰਕੇ ਦੱਸ ਦੂੰਗੀ।
ਅੱਜ ਤੇ ਮੈਨੂੰ ਕੰਮ ਵਾ ਥੋੜਾ ਜ਼ਰੂਰੀ, ਤੇ ਫਿਰ ਕੱਲ ਨੂੰ ਚੱਲਾਂਗੇ ਅਸੀਂ ਦੋਵੇਂ ਜਣੇ।
ਚਲੋ ਠੀਕ ਆ, ਕੋਈ ਗੱਲ ਨਹੀਂ, ਕੋਈ ਨਹੀਂ।
ਠੀਕ ਆ, ਚੰਗਾ।
ਹੁਣ ਪਤਾ ਲੱਗਾ ਵਾ ਮੈਨੂੰ ਵੀ ਇਹ ਤੇ ਇਕੱਠੇ ਆ ਸਾਰਾ ਟੱਬਰ। ਮੈਂ ਇਹ ਸੋਚਿਆ ਸੀ ਵੀ ਨਹੀਂ, ਉਹਨਾਂ ਦਾ ਘਰ ਜਿਹੜਾ ਵਾ ਅਲੱਗ ਹੋਣਾ ਵਾ। ਬਾਕੀ ਕੋਈ ਨਹੀਂ ਆ, ਹੁਣ ਪਤਾ ਲੱਗ ਗਿਆ ਮੈਨੂੰ ਮੇਨ ਗੱਲ ਦਾ। ਤੇ ਇਹਨਾਂ ਨੂੰ ਇਕੱਠੇ ਤੇ ਮੈਂ ਵੀ ਨਹੀਂ ਰਹਿਣ ਦਿੰਦੀ, ਵੱਖੋ ਵੱਖ ਤੇ ਨਾ ਮੈਂ ਵੀ ਕਰਕੇ ਛੱਡੂ ਇਹਨਾਂ ਨੂੰ।
ਬਾਕੀ ਜਿਹੜੀ ਵਿੱਚ ਮੇਨ ਗੱਲ ਵਾ, ਉਹ ਮੈਨੂੰ ਪਤਾ ਵਾ ਵੀ ਇਹ ਕਿਉਂ ਨਹੀਂ ਅੱਡ ਹੋਣ ਦੇ। ਮਰੱਬੇ 'ਚੋਂ ਮਿਲਦੇ ਆ ਖਾਣ ਨੂੰ, ਇਹਨਾਂ ਦੀ ਸਰਕਾਰੀ ਨੌਕਰੀ ਆ, ਉਹ ਪੱਠੇ ਦੱਥੇ ਪਾਉਂਦੇ ਆ, ਫ੍ਰੀ ਦਾ ਖਾਣ ਨੂੰ ਮਿਲਦੇ ਆ ਸਾਰਾ ਕੁਛ, ਤੇ ਜੀ ਕਰਦਾ ਵਾ ਖਾਣ ਨੂੰ। ਕਿੱਦਾਂ ਭਾਬੀ ਭਾਬੀ ਕਰਦੇ ਫਿਰਦੇ ਮਗਰ ਮਗਰ। ਭਾਬੀ ਵੀ ਤਾਂ ਤੁਰੀ ਫਿਰਦੀ ਆ, ਭਾਬੀ ਨੂੰ ਵੰਨ ਸਵੰਨਾ ਖਾਣ ਨੂੰ ਤੇ ਪਾਉਣ ਨੂੰ ਮਿਲਦਾ ਹੋਣਾ ਵਾ ਨਾ। ਕੋਈ ਗੱਲ ਨਹੀਂ, ਲੈ ਲਈ ਐਸ ਜਿੰਨੀ ਤੁਸੀਂ ਲੈਣੀ ਸੀ। ਹੁਣ ਤਾਂ ਨਾ ਤੁਹਾਨੂੰ ਮੈਂ ਸੱਦਿਆ ਕਰੂੰਗੀ ਚੱਜ ਦੇ ਨਾਲ ਹੀ। ਦੀਦੀ।
ਰੁਪਿੰਦਰ, ਤੂੰ ਰਸੋਈ ਵਿੱਚ?
ਬਸ ਉਦਾਂ ਹੀ ਐਵੇਂ ਨਾ ਬੈਠਾ ਨਹੀਂ ਜਾਣ ਦਿਆ ਵਿਹਲੀ ਕੋ, ਤੇ ਮੈਂ ਸੋਚਿਆ ਚਲ ਤੁਹਾਡੇ ਲਾਗੇ ਆਉਣੀ ਆ ਤੇ ਚਲ ਥੋੜਾ ਬਹੁਤਾ ਕੰਮ ਹੀ ਕਰਾ ਦਿੰਨੀ ਆ ਲਾਗੇ।
ਅੱਛਾ। ਉਹ ਨਹੀਂ ਨਹੀਂ, ਹਜੇ ਨਹੀਂ ਕੰਮ ਕਰਨਾ ਰੁਪਿੰਦਰ, ਕੋਈ ਗੱਲ ਨਹੀਂ, ਹਜੇ ਕਿਹੜਾ ਤੈਨੂੰ ਚੌਂਕੇ ਚੜਾਇਆ ਵਾ, ਕੰਮ ਹੀ ਕਰਨਾ ਵਾ, ਸਾਰੀ ਉਮਰ ਕੰਮ ਵਾਸਤੇ ਹੀ ਆ। ਨਾਲੇ ਨਾ ਫਿਰ ਬਾਅਦ ਚ ਤੂੰ ਕਿਹਾ ਕਰਨਾ ਵਾ, ਦੀਦੀ ਮੇਰੇ ਕੋ ਨਹੀਂ ਆਹ ਕੰਮ ਹੁੰਦਾ, ਆ ਤੁਸੀਂ ਕਰ ਲਓ। ਕੋਈ ਗੱਲ ਨਹੀਂ, ਜਿੰਨੇ ਦਿਨ ਵਿਹਲੀ ਬਹਿ ਕੇ ਖਾਦਾ ਜਾਂਦਾ ਵਾ ਨਾ, ਖਾ ਸਗੋਂ ਐਸ਼ ਕਰ। ਨਾਲੇ ਨਾ ਲਵਲੀ ਲਿਆਇਆ ਸੀ ਹਵੇਲੀਓਂ ਪਪੀਤੇ ਤੋੜ ਕੇ, ਕਹਿਣ ਡਿਆ ਭਾਬੀ ਮੈਨੂੰ ਪਰੌਂਠੇ ਬਣਾ ਕੇ ਦੇ, ਤੇ ਮੈਂ ਲੱਗੀ ਪਰੌਂਠੇ ਬਣਾਉਣ। ਲਵਲੀ ਨਾ ਬੜਾ ਖੁਸ਼ ਹੋ ਕੇ ਪਰੌਂਠੇ ਖਾਂਦਾ ਵਾ, ਮੈਨੂੰ ਪਪੀਤੇ ਵਾਲੇ ਪਰੌਂਠੇ ਬਣਾ ਕੇ ਦਿਓ।
ਚਲੋ ਉਹ ਤੇ ਹੈ ਹੀ ਆ, ਬਣਾ ਲਓ ਫਿਰ, ਕੋਈ ਨਹੀਂ ਆ, ਫਿਰ ਬਹਿ ਜਾਨੀ ਆ, ਮੈਂ ਕੀ ਕਰਨਾ ਆ। ਮੈਂ ਤਾਂ ਸੋਚਿਆ ਸੀ ਵੀ ਚੱਲ ਘੜੀ ਕੁ ਜਾਣੀ ਆ ਤੁਹਾਡੇ ਲਾਗੇ, ਤੇ ਚੱਲ ਕੋਈ ਕੰਮ ਵੇਖ ਲੈਨੇ ਆ, ਤੇ ਜੇ ਤੁਸੀਂ ਕਹਿੰਦੇ ਆ ਤੇ ਫਿਰ ਰਹਿਣ ਦਿੰਦੀ ਆ।
ਜੇ ਤੈਨੂੰ ਕੁਝ ਪਸੰਦ ਵਾ ਨਾ ਤੇ ਮੈਂ ਬਣਾ ਦਿੰਨੀ ਆ, ਦੱਸ ਦੇ ਮੈਨੂੰ।
ਨਹੀਂ ਨਹੀਂ ਦੀਦੀ, ਬਣਾਉਣਾ ਕੀ ਆ, ਕੋਈ ਨਹੀਂ, ਇਹੀ ਰੋਟੀ ਖਾ ਲੈਣੀ ਆ।
ਠੀਕ ਆ।
ਕੀ ਸਲਾਹਾਂ ਕਰੀ ਜਾਂਦੀਆਂ ਜੇ ਦੋਵੇਂ ਜਣੀਆਂ?
ਦੀਦੀ ਕਹਿਣ ਡੇ ਮੈਨੂੰ ਵੀ ਕੰਮ ਕਰਨ ਵਾਸਤੇ ਦੋ ਕੋਈ, ਤੇ ਮੈਂ ਸਗੋਂ ਹੱਸਣ ਡਈ, ਮੈਂ ਕੋਈ ਗੱਲ ਨਹੀਂ, ਸਾਰੀ ਉਮਰ ਕੰਮ ਹੀ ਕਰਨਾ ਵਾ, ਬਾਅਦ ਚ ਇੰਨੇ ਹੀ ਕਹਿਣਾ ਵਾ ਦੀਦੀ ਮੇਰੇ ਕੋ ਨਹੀਂ ਆਹ ਕੰਮ ਹੁੰਦਾ।
ਚੱਲ ਕੋਈ ਗੱਲ ਨਹੀਂ ਰੁਪਿੰਦਰ, ਸਾਰੀ ਉਮਰ ਕੰਮ ਹੀ ਕਰਨਾ ਵਾ।
ਹਾਂਜੀ।
ਚੌਂਕੇ ਚੜਾ ਦਾਂਗੇ ਨਾ ਤੇ ਫੇਰ ਜਿੰਨਾ ਮਰਜ਼ੀ ਕੰਮ ਕਰਿਆ ਕਰੀ, ਫੇਰ ਕੋਈ ਗੱਲ ਨਹੀਂ।
ਆਹੋ ਚਲੋ ਕੋਈ ਗੱਲ ਨਹੀਂ ਆ, ਫਿਰ ਮੈਂ ਬਹਿ ਜਾਨੀ ਆ ਜਾ ਕੇ, ਫਿਰ ਕੀ ਕਰਨਾ ਵਾ।
ਰੁਪਿੰਦਰ, ਮੈਂ ਸੱਚ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ।
ਉੱਪਰ ਵੀ ਕਮਰਾ ਬੜਾ ਸੋਹਣਾ ਬਣਿਆ ਵਾ, ਜੇ ਚਾਹੁੰਦੀ ਆ ਨਾ ਤੇ ਉੱਪਰ ਵੀ ਜਾ ਸਕਦੇ ਤੁਸੀਂ, ਜੇ ਥੱਲੇ ਨਹੀਂ ਰਹਿਣਾ ਤੇ।
ਨਹੀਂ ਦੀਦੀ, ਉੱਪਰ ਕੱਲਿਆਂ ਨੇ ਕੀ ਕਰਨਾ ਵਾ, ਕੋਈ ਨਹੀਂ, ਬੜੇ ਸੋਹਣੇ ਆ ਰੂਮ ਥੱਲੇ ਵੀ, ਇੱਥੇ ਹੀ ਰਹੀ ਜਾਂਦੇ ਆ।
ਚੱਲ ਵੇਖ ਲਾ, ਉਹ ਤੇਰੀ ਮਰਜ਼ੀ ਆ, ਠੀਕ ਹੈ ਨਾ? ਮੈਂ ਚੱਲ ਪੁੱਛ ਲੈਣੀ ਇੱਕ ਵਾਰੀ।
ਹਾਂਜੀ, ਨਹੀਂ ਕੋਈ ਗੱਲ ਨਹੀਂ, ਚੱਲ ਇਹ ਕਿ ਸਾਰੇ ਜਣੇ ਇਕੱਠੇ ਹੋ ਕੇ ਬਹਿ ਜਾਂਦੇ ਆ ਇੱਥੇ ਤੇ।
ਆਹੋ, ਇਹ ਤੇ ਗੱਲ ਹੈਗੀ ਆ।
ਆਹੋ ਤੇ ਫਿਰ ਇਹ ਆ ਵੀ
ਚੱਲ ਕੋਈ ਨਹੀਂ, ਬਹਿ ਜੇ ਤੂੰ ਰਮਾਨ ਨਾਲ, ਅਸੀਂ ਦੋਵਾਂ ਜਣੀਆਂ ਨੇ ਕੰਮ ਕਰ ਲੈਣਾ ਵਾ।
ਚਲੋ ਠੀਕ ਆ, ਕੋਈ ਗੱਲ ਨਹੀਂ।
ਸੰਦੀਪ, ਸੁਭਾਅ ਤੇ ਉੱਦਾਂ ਰੁਪਿੰਦਰ ਦਾ ਚੰਗਾ ਹੀ ਲੱਗਦਾ ਵਾ।
ਹਾਂਜੀ ਦੀਦੀ, ਸੁਭਾਅ ਬੜਾ ਵਧੀਆ ਵਾ।
ਚੱਲ ਇਹ ਆ ਵੀ ਰਲ ਮਿਲ ਕੇ ਰਹੂਗੀ ਨਾ ਤੇ ਵਧੀਆ ਟਾਈਮ ਪਾਸ ਹੁੰਦਾ ਜਾਊਗਾ।
ਹਾਂਜੀ, ਨਹੀਂ ਤੇ ਕੌਣ ਆਉਂਦਾ ਵਾ ਰਸੋਈ ਵਿੱਚ, ਉਹਨੇ ਕਹਿਣਾ ਕੋਈ ਗੱਲ ਨਹੀਂ, ਵਿਹਲੀ ਨੂੰ ਮੈਨੂੰ ਮਿਲ ਨਹੀਂ ਰਹੀਆਂ ਵਾ।
ਬਾਕੀ ਸੰਦੀਪ, ਮੈਂ ਤੈਨੂੰ ਵੀ ਇੱਕ ਗੱਲ ਕਹਿਨੀ ਆ, ਤੂੰ ਨਾ ਜਿੱਦਣ ਤੋਂ ਇਹ ਚੌਂਕੇ ਚੜ ਜੂਗੀ ਨਾ, ਉਦਣ ਤੋਂ ਇਹਨੂੰ ਥੋੜਾ ਥੋੜਾ ਕੰਮ ਕਰਨ ਦੇ। ਇਹ ਨਾ ਹੋਵੇ ਵੀ ਸਾਰਾ ਕੰਮ ਤੂੰ ਹੀ ਕਰਦੀ ਰਵੇਂ ਤੇ ਉਹ ਭੂਏ ਚੜ ਜੇ, ਇਹ ਕੰਮ ਨਾ ਕਰੀ।
ਉਹ ਕੋਈ ਗੱਲ ਨਹੀਂ ਦੀਦੀ, ਤੁਸੀਂ ਫਿਕਰ ਨਾ ਕਰੋ, ਚਲੋ ਹੌਲੀ ਹੌਲੀ ਉਹਨੇ ਆਪੇ ਸਿੱਖ ਹੀ ਲੈਣਾ ਕੰਮ। ਤੁਸੀਂ ਕੰਮ ਦੀ ਨਾ ਟੈਨਸ਼ਨ ਲਿਆ ਕਰੋ, ਕੰਮ ਮੈਂ ਆਪੇ ਕਰ ਲਿਆ ਕਰਨਾ ਵਾ। ਜਦੋਂ ਮੇਰਾ ਨਵਾਂ ਨਵਾਂ ਵਿਆਹ ਹੋਇਆ ਸੀ ਤੇ ਮੰਮੀ ਕਿਹੜਾ ਮੈਨੂੰ ਕਰਨ ਦਿੰਦੇ ਹੁੰਦੇ ਸੀ, ਦਸ ਪੰਦਰਾਂ ਦਿਨ ਨਹੀਂ ਕੰਮ ਕਰਨ ਦਿੱਤਾ ਉਹਨਾਂ ਨੇ ਮੈਨੂੰ।
ਸੰਦੀਪ, ਆਪੋ ਆਪਣਾ ਸੁਭਾਅ ਹੁੰਦਾ ਵਾ। ਹੁਣ ਅਸੀਂ ਤੇ ਉਹਨੂੰ ਵੇਖ ਕੇ ਕਹੀ ਜਾਣ ਡੇ ਆ ਵੀ ਚੰਗੀ ਬੜੀ ਆ, ਅਜੇ ਦਿਨ ਕਿੰਨੇ ਕੁ ਹੋਏ ਆਈ ਨੂੰ, ਤੇ ਚੱਲ ਇਹ ਆ ਵੀ ਉਹ ਵੀ ਕਰੂਗੀ, ਉਹਨੂੰ ਵੀ ਪਤਾ ਹੋਊ ਵੀ ਮੈਂ ਕੰਮ ਕਰਨਾ। ਜੇ ਤੂੰ ਹੀ ਕਰਦੀ ਰਹੀ ਨਾ ਤੇ ਉਹਨੂੰ ਤੇ ਫਿਰ ਹੁਣ ਆ ਵੀ ਚੱਲ ਇਹ ਕਰ ਹੀ ਲੈਂਦੀ ਆ, ਮੈਨੂੰ ਕੀ ਲੋੜ ਆ ਕੰਮ ਕਰਨ ਦੀ। ਸਗੋਂ ਨਾ ਆਪ ਕਿਹਾ ਕਰੀ ਵੀ ਮੈਂ ਸਾਫ਼ ਸਫਾਈਆਂ ਦਾ ਕਰ ਲੈਂਦੀ ਆ ਤੇ ਤੂੰ ਰਸੋਈ ਦਾ ਕਰ ਲਾ।
ਚਲੋ ਕੋਈ ਗੱਲ ਨਹੀਂ ਦੀਦੀ, ਜਿੱਦਾਂ ਤੁਸੀਂ ਕਹਿੰਦੇ ਆ ਨਾ ਮੈਂ ਉਦਾਂ ਹੀ ਕਰ ਲੂੰਗੀ।
ਮੈਂ ਇਹ ਨਹੀਂ ਆ ਬਾਊ ਵੀ ਮੈਂ ਕੋਈ ਚੁੱਕਣਾ ਦੇਣ ਡਈ ਆ ਚਾਹੇ ਕੀ ਆ, ਮੈਂ ਸਮਝਾਉਣ ਡਈ ਆ ਵੀ ਕੱਲ ਨੂੰ ਐਵੇਂ ਤੁਸੀਂ ਨਾ ਤੰਗ ਹੋਇਓ ਮੁੜ ਕੇ।
ਨਹੀਂ ਨਹੀਂ, ਉਹ ਨਹੀਂ ਨਹੀਂ ਦੀਦੀ, ਉਹ ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਆ। ਤੁਸੀਂ ਸਮਝਾਉਣਾ ਸਾਨੂੰ, ਹੋਰ ਕਿਹਨੇ ਸਮਝਾਉਣਾ ਵਾ?
ਚੱਲ ਕੋਈ ਨਹੀਂ, ਜੇ ਕੰਮ ਹੈਗਾ ਨਾ ਕੋਈ ਮੈਨੂੰ ਦੱਸ, ਮੈਂ ਤੇਰੇ ਨਾਲ ਕਰਾਵਾਂ।
ਆਹ ਮਾੜਾ ਜਿਹਾ ਮੈਨੂੰ ਨਾ ਰਗੜ ਦਿਓ, ਉਹ ਪਰੌਂਠੇ ਮੰਗਣ ਡਿਆ ਸੀ ਲਵਲੀ, ਤੇ ਮੈਂ ਉਹਨਾਂ ਚਿਰ ਆਟਾ ਗੁੰਨ ਲਾਂ।
ਚੱਲ ਕੋਈ ਗੱਲ ਨਹੀਂ, ਤੂੰ ਇਦਾਂ ਹੀ ਕਰ ਲੈ।
ਪੁੱਤ ਗੱਲ ਦਾ ਗੁੱਸਾ ਨਾ ਕਰੀ। ਚਲੋ ਮੈਨੂੰ ਵੀ ਪਤਾ ਵਾ ਵੀ ਜਦੋਂ ਦਾ ਤੇਰਾ ਪਿਓ ਇਦਾਂ ਹੋ ਗਿਆ, ਉਦੋਂ ਦਾ ਤੂੰ ਹੀ ਕੰਮ ਕਰਦਾ ਰਿਹਾ। ਮੈਂ ਦਸਵੀਂ ਪਾਸ ਕਰਕੇ ਉਦੋਂ ਦਾ ਚਲੋ ਡਿਆ ਮਸ਼ੀਨ ਤੇ ਕੰਮ ਲ- ਕਰਦਾ ਈ।
ਮੰਮੀ ਕਰਨਾ ਹੀ ਪੈਣਾ ਤੁਹਾਨੂੰ ਪਤਾ, ਹੋਰ ਕਿਹਨੇ ਕਰਨਾ, ਮੈਂ ਨਾ ਕਰਦਾ ਤੇ।
ਹਾਂ, ਆਹੋ ਤੂੰ ਹੀ ਕਰਨਾ ਸੀ। ਚਲੋ ਉਹ ਤੇ ਲਵਲੀ ਤੇ ਆਪਣੇ ਕੰਮ ਤੇ ਚੱਲ ਜਾਂਦਾ ਸੀ।
ਹਾਂਜੀ ਹਾਂਜੀ।
ਤੇ ਮੇਰੀ ਗੱਲ ਸੁਣੋ, ਹੁਣ ਗੁੱਸਾ ਨਾ ਕਰੀ। ਹੁਣ ਚੱਲ ਤੂੰ ਵੀ ਫੇਰ ਮਸ਼ੀਨ ਫੜ, ਚਾਹੇ ਕੋਈ ਕੰਮ ਕਰ। ਹੂੰ।
ਮੰਮੀ ਤੁਹਾਡੇ ਕਹਿਣ ਤੋਂ ਪਹਿਲਾਂ ਹੀ ਨਾ ਮੇਰੀ ਗੱਲ ਹੋ ਗਈ ਆ, ਪਰਸੋਂ ਚੱਲ ਜਾਣਾ ਮੈਂ ਮਸ਼ੀਨ ਤੇ।
ਅੱਛਾ, ਠੀਕ ਆ।
ਟੈਨਸ਼ਨ ਕਿਉਂ ਲੈਣ ਡੇ ਹੋ ਤੁਸੀਂ ਇੰਨੀ?
ਟੈਨਸ਼ਨ ਨਹੀਂ ਪੁੱਤ, ਬਗਾਨੀ ਧੀ ਜਦੋਂ ਘਰ ਆਵੇ ਨਾ ਤੇ ਫਿਰ ਗੱਲਾਂ ਕਰਨ ਡੈ ਪੈਂਦੀ ਹੁੰਦੀ ਆ ਵੀ ਆਖਣਾ ਲੈ ਇਹ ਮੇਰੇ ਸਾਰੇ ਮੇਰੇ ਬੰਦੇ ਦੀ ਕਮਾਈ ਖਾਣ ਡੇ ਸਾਰੇ।
ਮੰਮੀ ਕੋਈ ਗੱਲ ਨਹੀਂ, ਮੈਨੂੰ ਵੀ ਪਤਾ ਵਾ ਵਿਆਹ ਤੇ ਨਾ ਕਰਜ਼ਾ ਚੜਿਆ ਵਾ ਸਿਰ ਤੇ, ਤਾਂ ਉਹ ਮਸ਼ੀਨ ਲੱਭ ਗਈ ਆ ਮੈਨੂੰ।
ਆਹੋ ਠੀਕ।
ਉਹ ਕਾਹਦਾ ਕਰਜ਼ਾ ਚੜ ਗਿਆ ਵਾ?
ਉਹ ਕੌਣ ਨਹੀਂ ਲਵਲੀ, ਉਦਾਂ ਹੀ ਗੱਲ ਕਰਨ ਡੇ ਸੀ।
ਗੱਲ ਹੀ ਪੁੱਤ ਕਰਨ ਡੇ ਕਰ।
ਉਹ ਇਹੋ ਕਹਿਣ ਡੇ ਸੀ ਹੁਣ ਵਿਆਹ 'ਚ ਪੈਸੇ ਜਿਹੜੇ ਚੁੱਕੇ ਆ ਉਹ ਲਾਉਣੇ ਹੀ ਪੈਣੇ ਹੌਲੀ ਹੌਲੀ।
ਹੈਂ? ਉਹ ਲੱਹ ਜਾਣਗੇ, ਤੁਹਾਨੂੰ ਕਾਹਦੀ ਟੈਨਸ਼ਨ ਪਈ ਆ ਪੈਸਿਆਂ ਦੀ ਦੱਸ? ਆ
ਚੱਲ
ਉਹ ਟੈਂ
ਮਹੀਨਾ ਆਉਣ ਵਾਲਾ ਹੀ ਆ, ਤਨਖਾਹ ਆ ਜਾਣੀ ਆ।
ਯਾਰ ਤਨਖਾਹ ਤੇ ਆ ਜਾਣੀ ਆ, ਹੁਣ ਤੂੰ ਇਕੱਲਾ ਕਮਾਉਣ ਡਿਆ ਵਾ, ਅਸੀਂ ਸਾਰੇ ਖਾਣ ਡੇ ਆ। ਤੇ ਕੋਈ ਗੱਲ ਨਹੀਂ, ਮੈਨੂੰ ਮਸ਼ੀਨ ਮਿਲ ਗਈ ਆ।
ਮੈਂ ਕੋਈ ਗੱਲ ਕੀਤੀ ਆ ਵੀ ਤੁਸੀਂ ਖਾਣ ਡੇ ਜੀ?
ਚੱਲ ਪੁੱਤ, ਮੈਨੂੰ ਤੇ ਫਿਕਰ ਹੈ ਹੀ ਨਾ ਵੀ ਚੱਲ ਇਹ ਵੀ ਕਿਸੇ ਪਾਸੇ ਲੱਗੇ।
ਉਹ ਨਹੀਂ ਨਹੀਂ, ਇਹਨੇ ਨਹੀਂ ਗਾ ਜਾਣਾ ਮਸ਼ੀਨ ਤੇ, ਐਵੇਂ ਘਟੇ ਨਾ ਘਟਾ ਹੁੰਦਾ ਰਹੇ।
ਉਹ ਜਾਣਾ ਜਾਣਾ ਕਿਉਂ ਨਹੀਂ ਯਾਰ, ਕੰਮ ਤੇ ਕਰਨਾ ਹੀ ਪੈਣਾ ਵਾ। ਉਹ ਵਿਹਲੇ ਰਿਹਾ ਨਹੀਂ ਸਰਦਾ ਅੱਜ ਕੱਲ੍ਹ।
ਉਹ ਮੇਰੀ ਗੱਲ ਸੁਣ, ਡੰਗਰ ਰੱਖੇ ਆ ਨਾ ਚਾਰ, ਉਹਨਾਂ ਨੂੰ ਸਾਂਭੀ ਜਾ ਤੇ ਪੈਲੀ ਬੰਨਾ ਸਾਂਭੀ ਜਾ।
ਪਤਾ ਲਵਲੀ ਗੱਲ ਕੀ ਆ, ਅੱਜ ਕੱਲ੍ਹ ਨਾ ਘਰ ਦੇ ਸਾਰੇ ਜੀ ਕਮਾਉਣ ਨਾ ਫੇਰ ਗੁਜ਼ਾਰਾ ਚੱਲਦਾ ਵਾ।
ਚੱਲ ਪੁੱਤ ਤੂੰ ਇਹਨੂੰ ਕੰਮ ਕਰਨ ਦੇ ਕੋਈ ਹੈਂ ਕਰੇਗਾ ਤੇ ਚੱਲ ਫੇਰ ਹੀ ਤਾਂ ਘਰ ਦੇ ਸਰਦੇ ਨਹੀਂ, ਹੁਣ ਇੱਕ ਜਾਣੇ ਦੇ ਸਿਰ ਤੇ ਥੋੜਾ ਸਰ।
ਉਹੀ ਤੇ ਗੱਲ ਵਾ, ਉਹ ਸੱਠ ਸੱਤਰ ਇਹਦਾ ਹੁੰਦਾ ਵਾ ਤੇ ਵੀਹ ਪੰਜੀ ਮੇਰਾ ਆਊਗਾ, ਫਿਰ ਕਿੰਨਾ ਵਧੀਆ ਚੱਲਣਾ ਵਾ।
ਹਾਂ ਆਹੋ ਚਲ ਵੀ ਹੋਰ।
ਉਹ ਮੈਂ ਤੇ ਕਹਿੰਦਾ ਵੀ ਰਹਿਣ ਦਿੰਦਾ, ਤੂੰ ਤੇ ਐਵੇਂ ਜਿੱਦ ਕਰਕੇ ਬੈਠਾ ਵਾਂ।
ਹੂੰ, ਨਹੀਂ ਵਧੀਆ।
ਉਹ ਤੂੰ ਆਇਆ ਕਿੱਥੋਂ ਇਹ ਦੱਸ ਪਹਿਲਾਂ।
ਉਹ ਮੈਂ ਤੇ ਸ਼ਹਿਰ ਗਿਆ ਸੀ, ਮਾੜਾ ਜਿਹਾ ਕੰਮ ਸੀ ਮੈਨੂੰ।
ਅੱਛਾ ਅੱਛਾ।
ਆਹੋ।
ਉਹ ਮੇਰੀ ਗੱਲ ਸੁਣ, ਜੇ ਸ਼ਹਿਰ ਗਿਆ ਸੀ ਨਾਲ ਰੁਪਿੰਦਰ ਨੂੰ ਲੈ ਜਾਂਦਾ ਤੂੰ।
ਉਹ ਮੇਰੇ ਨਾਲ ਮੁੰਡੇ ਨੇ ਜਾਣਾ ਸੀ, ਕੰਮ ਹੀ ਥੋੜਾ ਜਿਹਾ ਸਾਨੂੰ, ਉਹਨੂੰ ਮੈਂ ਦੱਸ ਕੇ ਹੀ ਗਿਆ ਵਾਂ, ਕੱਲ ਨੂੰ ਜਾਣਾ ਵਾ ਅਸੀਂ ਦੋਵਾਂ ਜੀਆਂ ਨੇ।
ਹੁਣ ਨਾ ਮੁੰਡਿਆਂ ਨਾਲ ਘੁੰਮਣਾ ਛੱਡ ਦੇ, ਵਹੁਟੀ ਨੂੰ ਨਾਲ ਲੈ ਕੇ ਜਾਇਆ ਕਰ।
ਉਹ ਭਰਾਵਾ ਕੰਮ ਹੀ ਇਦਾਂ ਦਾ ਸੀ, ਉਹਨੂੰ ਖੜਨਾ ਪੈਣਾ ਸੀ ਨਾਲ।
ਅੱਛਾ।
ਉਹ ਕਾਗਜ਼ ਪੱਤਰ ਜੇ ਦੇਣੇ ਸੀ ਕਿਤੇ।
ਤੇ ਕੋਈ ਗੱਲ ਨਹੀਂ, ਹੁਣ ਨਵੇਂ ਨਵੇਂ ਆ, ਗੁੱਸਾ ਆ ਜਾਂਦਾ ਵਾ। ਮੇਰੀ ਗੱਲ ਸੁਣ, ਕੱਲ ਨੂੰ ਨਾਲ ਲੈ ਜਾਵੀਂ ਉਹਨੂੰ ਜੇ ਕਿਹਾ ਵਾ ਤੇ।
ਉਹ ਨਹੀਂ ਨਹੀਂ, ਚੱਲ ਜਾਂਗੇ ਕੱਲ ਨੂੰ, ਅਜੇ ਹੈਗੀਆਂ ਪੰਜ ਛੇ ਛੁੱਟੀਆਂ ਮੈਨੂੰ।
ਠੀਕ ਆ।
ਆਹ।
ਛੁੱਟੀਆਂ ਬਥੇਰੀਆਂ ਤੈਨੂੰ, ਹਾਂ ਤੂੰ ਇੱਥੇ ਜਾਣਾ ਹੁੰਦਾ ਵਾ, ਗੁਰਦਾਸਪੁਰ ਕਿੰਨੀ ਕੁ ਦੂਰ ਵਾ?
ਉਹ ਜਾਣਾ ਤੇ ਇੱਥੇ ਹੀ ਆ, ਤੇ ਬਾਕੀ ਜਿਹੜੀਆਂ ਤੁਸੀਂ ਗੱਲਾਂ ਕਰਨ ਡੇ ਜੇ ਨਾ, ਮੈਂ ਤੇ ਨਾ ਵੀ ਰਹਿਣ ਦੋ, ਨਾ ਲੱਗੋ ਫਾਇ, ਠੀਕ ਆ ਨਾ?
ਚੱਲ ਗਾ, ਆਪਣੀਆਂ ਮਾਰੀ ਜਾਨਾ ਵਾ, ਅੰਦਰ ਚੱਲ ਜਾ, ਜਾ ਕੇ ਤੇ ਪਰੌਂਠੇ ਖਾ ਜਾ ਕੇ, ਪੱਕੇ ਹੀ ਆ, ਭਾਬੀ ਤੇਰੇ ਨੇ ਪਕਾਏ।
ਚੱਲ ਵੇਖ ਲਓ ਭਰਾ, ਤੁਹਾਡੀਆਂ ਸਲਾਹਾਂ ਅਸੀਂ ਨਹੀਂ ਵਿੱਚ।
ਐਵੇਂ ਮਾਰੀ ਜਾਨਾ ਆਪਣੀਆਂ।
ਮੰਮੀ, ਇਹਨੂੰ ਨਹੀਂ ਨਾ ਪਤਾ, ਬਗਾਨੀ ਧੀ ਆ, ਗੱਲ ਕਰ ਹੀ ਦਿੰਦੀ ਆ।
ਹਾਂ,
ਤੁਹਾਡੇ ਵਾਲੀ ਗੱਲ ਠੀਕ ਵਾ।
ਉਹ ਤੇ ਤੈਨੂੰ ਪਤਾ ਹੀ ਆ, ਤਾਂਹੀਓ ਤੇ ਮੈਂ ਇੰਨੀ ਗੱਲ ਕਹੀ ਹੈ ਤੈਨੂੰ ਵੀ ਪੁੱਤ ਸਾਰੇ ਜਣੇ ਕਮਾਓ ਤੇ ਫੇਰ ਹੀ ਵਾਰਾ ਖਾਂਦੀ ਹੈ।
ਕੋਈ ਗੱਲ ਨਹੀਂ ਮੰਮੀ, ਚੱਲ ਜਾਣਾ ਮੈਂ ਮਸ਼ੀਨ ਤੇ, ਠੀਕ ਆ? ਆਓ ਚੱਲੀਏ, ਆ ਜਾਓ ਤੁਸੀਂ ਵੀ।
ਚਲੋ ਠੀਕ, ਚਲੋ।